ਯੁੱਧ ਨਸ਼ਾ ਵਿਰੁੱਧ ਹੈਵੀ ਸ਼ਬਦ ਲੱਗਦੇ ਆ, ਠੀਕ ਹੈ, ਕਾਰਵਾਈ ਵੀ ਹੈਵੀ ਦਿਖਾਈ ਗਈ ਆ। ਯੂਪੀ ਦੇ ਵਿੱਚ ਬਲਡੋਜ਼ਰ ਚੱਲਿਆ ਸੀ, ਇਹਨਾਂ ਕੋਲ ਬਲਡੋਜ਼ਰ ਤਾਂ ਹੈ ਨਹੀਂ ਕਿਉਂਕਿ ਐਡੀ ਤਾਕਤ ਹੈ ਨਹੀਂ, ਸਮਰੱਥ ਹੈ, ਜੇਸੀਬੀ ਜੋਗੇ ਆ। ਪਰ ਜੇਸੀਬੀ ਚਲਾ ਕਿੱਥੇ ਰਿਹਾ? ਜਿਹੜੀ ਤੁਸੀਂ ਗੱਲ ਕੀਤੀ ਮੈਂ ਉਸ ਨੂੰ ਵੱਡੀ ਕਰਦਾ ਵੀ ਇਹ ਗਰੀਬਾਂ ਦੇ ਤੁਸੀਂ ਕਦੇ ਮਾ ਕੇ ਘਰ ਢਹਿੰਦੇ ਦੇਖਿਓ, ਉਹ ਆਮ ਦੋ ਕਮਰੇ ਵਾਲਾ ਛੋਟਾ ਜਿਹਾ ਘਰ ਹੁੰਦਾ, ਉਹ ਵੀ ਵਿਚਾਰਾ ਮੈਂ ਕਹਿਣਾ ਵੀ ਆਪ ਵਿਕਟਮ ਆ। 2018 ਚ ਰਿਪੋਰਟ ਆਈ ਆ, ਉਹਦੇ ਚ ਬਾਈ ਉਹਨਾਂ ਨੇ ਮਾ ਕੇ ਰਾਣੋ ਸਰਪੰਚ ਵਾਲਾ ਜਿਹੜਾ ਕੇਸ ਸੀ, ਉਹ ਸਾਰੇ ਲੋਕ ਜਾਣਦੇ ਰਾਣੋ ਸਰਪੰਚ ਦਾ ਘਰ ਕਿਸੇ ਨੇ ਢਾਇਆ, ਜਾਣਦੇ ਲੋਕ ਇਹ ਕਰੋੜਾਂ ਦੀ ਮੈਂ ਕੋ ਤੋਂ ਹੈਰੋਇਨ ਫੜੀ ਗਈ ਸੀ। ਮੈਂ ਨਾ ਕਾਰਵਾਈ ਰਾਜਜੀਤ ਹੁੰਦਲ ਤੇ ਕਿਉਂ ਨਹੀਂ ਹੁੰਦੀ ਮੋਗੇ ਦੇ, ਜਿਹੜਾ ਮੈਂ ਇਹਨਾਂ ਦਾ ਲਾਡਲਾ ਪੁੱਤ ਸੀ, ਉਹਦਾ ਗਾਹਾਂ ਲਾਡਲਾ ਪੁੱਤ ਇੰਦਰਜੀਤ ਸੀਗਾ, ਜਿਹੜੇ ਬੰਦੇ ਕਰਕੇ ਬਾਈ 10-10 ਕਰੋੜ ਦੀਆਂ ਖੇਪਾਂ ਵਾਲੇ ਬੰਦੇ ਪਹਿਲੀਆਂ ਤਰੀਕਾਂ ਦੇ ਛੁੱਟਦੇ ਰਹੇ ਆ, ਤੇ ਉਹਨਾਂ ਦੇ ਵੀ ਘਰ ਤਾਂ ਪਏ ਹੋਣਗੇ ਨਾ, ਉਹਨਾਂ ਘਰਾਂ ਤੇ ਫਿਰ ਜੇਸੀਬੀ ਕਿਉਂ ਨਹੀਂ ਚੱਲਦੀ? ਕਿ ਇਹ ਸਰਕਾਰ ਨਾਂ ਲੈ ਲੈ ਕੇ ਲੜ ਕਰਕੇ ਕਹਿੰਦੇ ਸੀ। ਵੈਸੇ ਤਾਂ ਤੁਸੀਂ ਹੁਣ ਦੀ ਗੱਲ ਕਰਦੇ, ਯੂ ਟਰਨ ਸਰਕਾਰ ਬਣਾਉਣ ਤੋਂ ਪਹਿਲਾਂ ਹੀ ਲੈ ਗਏ ਸੀ, ਠੀਕ ਹੈ ਨਾ। ਇਹਨਾਂ ਨੇ ਮੈਂ ਉਦੋਂ ਮਾਫੀ ਮੰਗ ਕੇ ਯੂ ਟਰਨ ਲਿਆ, ਬੇਸ਼ੱਕ ਉਦੋਂ ਭਗਵੰਤ ਮਾਨ ਨੇ ਨਾਰਾਜ਼ਗੀ ਵੀ ਸ਼ੋਅ ਕੀਤੀ ਸੀ ਜਦੋਂ ਮੈਂ ਉਦੋਂ ਮਾਫੀ ਮੰਗੀ ਆ ਕੇਜਰੀਵਾਲ ਨੇ, ਕਹਿੰਦੇ ਤੂੰ ਤਾਂ ਮਾਫੀ ਮੰਗ ਗਿਆ ਵੀ ਸਾਨੂੰ ਭੁਗਤਣੀ ਪੈਣੀ ਆ, ਤੇ ਉਹ ਭੁਗਤਣੀ ਹੁਣ ਤੱਕ ਭੁਗਤੀ ਜਾਂਦੇ ਆ। ਮੈਂ ਤਾਂ ਹੀ ਕਹਿਣਾ ਵੀ ਸੁੱਖ ਵਿਲਾਸ ਤੇ ਮੈਂ ਕਿ ਬੁਲਡੋਜ਼ਰ ਫੇਰਨ ਦੀ ਗੱਲ ਕਰਦੇ ਸੀ, ਕਹਿੰਦਾ ਮੈਂ ਉੱਤੇ ਬੈਠ ਕੇ ਚਲਾਊਂਗਾ। ਜਿਹੜੀਆਂ ਇਹ ਗੱਲਾਂ ਕੀਤੀਆਂ ਨਾ, ਦੇਖੋ ਲੋਕਾਂ ਦਾ ਗੱਲਾਂ ਨਾਲ ਢਿੱਡ ਨਹੀਂ ਭਰਦਾ। ਲੋਕ ਅੱਜ ਕੀ ਆ ਭੁੱਖੇ ਆ, ਇਸੇ ਕਰਕੇ ਲੋਕ ਸੜਕਾਂ ਤੇ ਆ। ਹੁਣ ਤੁਸੀਂ ਕਹਿੰਦੇ ਹੋ ਕਿ ਇਹ ਧਰਨੇ ਲਾਉਂਦੇ ਆ, ਪਰ ਧਰਨੇ ਲਾਉਣ ਦਾ ਕਾਰਨ ਤਾਂ ਦੇਖੋ ਯਾਰ ਕੀ ਆ। ਜੇ ਲੋਕ ਅੱਜ ਕੀ ਆ ਸੁਸਾਈਡ ਕਰੀ ਜਾਂਦੇ ਆ, ਭੁੱਖੇ ਮਰਦੇ ਬੈਠੇ ਆ, ਉਹ ਮਰਦਾ ਕੀ ਨਾ ਕਰਦਾ ਅਗਲਾ ਕਹਿ ਦਿੰਦਾ। ਵਿਪਾਸਨਾ ਵਾਸਤੇ ਕਹਿੰਦੇ ਵੀ ਕੇਜਰੀਵਾਲ ਆਇਆ, ਪਰ ਮੇਰੇ ਖਿਆਲ ਦੇ ਵਿੱਚ ਅੱਜ ਸਭ ਤੋਂ ਵੱਧ ਸ਼ਾਂਤੀ ਦੀ, ਦਿਮਾਗ ਨੂੰ ਸ਼ਾਂਤ ਕਰਨ ਦੀ ਭਗਵੰਤ ਮਾਨ ਜੀ ਨੂੰ ਲੋੜ ਆ, ਠੀਕ ਹੈ ਨਾ। ਜਿਸ ਢੰਗ ਨਾਲ ਕੀ ਆ ਭੜਕਾਹਟ ਦਿਸ ਰਹੀ ਆ, ਜਿਸ ਢੰਗ ਨਾਲ ਉਹਨਾਂ ਨੇ ਕੀ ਆ ਉਸ ਮੀਟਿੰਗ ਦੇ ਵਿੱਚੋਂ ਬਾਹਰ ਆਏ ਆ ਅਗਰੈਸਿਵ ਹੋ ਕੇ। ਇੱਕ ਪਾਸੇ ਤਾਂ ਕਹਿੰਦੇ ਵੀ 3.5 ਲੱਖ ਕਰੋੜ ਲੋਕਾਂ ਦਾ ਮੈਂ ਕਸਟੋਡੀਅਨ ਆ, ਪਰ ਜੇ ਕਸਟੋਡੀਅਨ ਹੋ ਯਾਰ, ਕਸਟੋਡੀਅਨ ਕੌਣ ਹੁੰਦਾ ਬਾਈ? ਜਿਵੇਂ ਮਾਂ ਹੁੰਦੀ ਆ, ਮੈਂ ਅਕਸਰ ਕਹਿਣਾ ਵੀ ਸਰਕਾਰ ਹੁੰਦੀ ਆ ਮਾਂ, ਤੇ ਮਾਂ ਤੋਂ ਬੱਚਿਆਂ ਨੇ ਤਾਂ ਕੀ ਆ ਮੰਗਣਾ ਹੀ ਆ। ਮਾਂ ਤੋਂ ਪੁੱਤ ਜੇ ਕੁਝ ਖਾਣ ਨੂੰ ਮੰਗਦਾ ਉਹਦੇ ਚਪੇੜਾਂ ਥੋੜੀ ਮਾਰੀ ਦੀ। ਕੋਈ ਡਿਮਾਂਡ ਉਹਨਾਂ ਦੀ 18 ਦੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਉਹ ਮੈਂ ਪੜ੍ਹ ਵੀ ਲਈਆਂ, ਉਹਨਾਂ 'ਚੋਂ ਕੋਈ ਡਿਮਾਂਡ ਬਾਈ ਕੀ ਆ ਮੈਂ ਕਹਿਣਾ ਵੀ ਸੈਂਟਰ ਨਾਲ ਸੰਬੰਧਿਤ ਹੀ ਹੈ ਨਹੀਂ। ਭਗਵੰਤ ਮਾਨ ਜੀ ਨੂੰ ਮੈਂ ਇੱਕ ਗੱਲ ਦੱਸ ਦੇਣਾ ਵੀ ਜਿੰਨੀ ਛੇਤੀ ਯੂ ਟਰਨ ਲੈ ਲਓਗੇ ਨਾ, ਇਸ ਗੱਲ ਦੇ ਉੱਤੇ ਕੀ ਆ ਤੁਹਾਡੀ ਕੋਈ ਮੈਂ ਕਿ ਬੇਇੱਜ਼ਤੀ ਨਹੀਂ ਹੋਣ ਲੱਗੀ, ਠੀਕ ਹੈ ਨਾ। ਆਪਦੇ ਖਾਤਰ ਕਈ ਵਾਰੀ ਕੀ ਆ ਕਿਤੇ ਤਲਖੀ ਬੋਲੀ ਗਈ ਆ, ਮਾਫੀ ਮੰਗ ਕੇ ਵਾਪਸ ਲੈ ਲਓਗੇ, ਚੰਗੇ ਰਹੋਗੇ। ਕਿਉਂਕਿ ਉਹ ਵਰਗ ਆ ਜਿਵੇਂ ਤੁਸੀਂ ਤਹਿਸੀਲਦਾਰਾਂ ਨੂੰ ਡਰਾ ਲਿਆ ਨਾ, ਕਿਉਂਕਿ ਚੋਰ ਨੇ, ਉਹ ਡਰ ਗਏ, ਉਹ ਵਾਪਸ ਕੰਮ ਤੇ ਆ ਗਏ, ਹੋਰਾਂ ਨੂੰ ਦਬਕਾ ਤੁਹਾਡਾ ਚੱਲ ਜਾਂਦਾ, ਠੀਕ ਹੈ। ਇੱਥੇ ਦਬਕਾ ਨਹੀਂ ਚੱਲਣਾ। ਸਭ ਤੋਂ ਹੱਕ ਸੱਚ ਦੀ ਕਮਾਈ ਕਰਨ ਵਾਲੇ ਲੋਕ ਕੌਣ ਆ? ਕੱਲੀ ਕਿਸਾਨੀ ਇਹੋ ਜਿਹਾ ਬਾਈ ਜੀ ਕਮਾਈ ਆ ਜਿਹੜੀ ਬਿਲਕੁਲ ਨਿਰੋਲ ਹੱਕ ਸੱਚ ਦੀ ਕਮਾਈ ਆ, ਉਹਨਾਂ ਦੇ ਦਬਕਾ ਨਹੀਂ ਚੱਲਦਾ। ਇਹ ਮੈਂ ਕਿ ਮਿੱਟੀ ਦੀ ਤਸੀਰ ਆ, ਲੋਕ ਉਹਨਾਂ ਮੂਹਰੇ ਵੀ ਝੁਕੇ ਨਹੀਂ ਸੀ ਇਸ ਮਿੱਟੀ ਦੇ ਲੋਕ, ਠੀਕ ਹੈ ਨਾ। ਲੋਕ ਲੜਾਈ ਲੜਨਾ ਜਾਣਦੇ ਆ ਇਸ ਧਰਤੀ ਦੇ। ਮੋਦੀ ਨਾਲੋਂ ਤੁਸੀਂ ਤਕੜੇ ਨਹੀਂ ਹੋ ਸਕਦੇ, ਮੋਦੀ ਨੂੰ ਝੁਕਾ ਕੇ ਮੁੜੇ ਸੀ। ਤਾਂ ਫਿਰ ਮੈਂ ਕਹਿਣਾ ਵੀ ਇੱਥੇ ਭਗਵੰਤ ਮਾਨ ਕੀ ਹੈ, ਕਿਹੜੇ ਖੇਤ ਦੀ ਮੂਲੀ ਆਪਾਂ ਕਹਿ ਸਕਦੇ ਆ ਵੀ ਇਹਨਾਂ ਮੂਹਰੇ। ਤਹਿਸੀਲਦਾਰਾਂ ਖਿਲਾਫ ਵੀ ਲੜਾਈ ਲੜਿਆ, ਕੌਣ ਲੜਿਆ? ਭਗਵੰਤ ਮਾਨ। ਕਹਿੰਦੇ ਕਿ ਇਹ ਇਕੱਲਾ ਸਟੈਂਡ ਲਈ ਖੜਾ, ਤਹਿਸੀਲਾਂ ਚੈੱਕ ਉਹ ਕਰ ਰਿਹਾ। ਮੈਨੂੰ ਇੱਕ ਵੀ ਐਮਐਲਏ ਦੱਸ ਦਿਓ, ਬਾਕੀ 95 ਐਮਐਲਏ ਆ, ਬਾਕੀ 94 ਚੋਂ ਕਿਹੜੇ ਬੰਦੇ ਨੇ ਕਿਹੜੀ ਤਹਿਸੀਲ ਚੈੱਕ ਕੀਤੀ ਆ? ਉਹਨਾਂ ਤਾਂ ਮੈਂ ਕਹਿਣਾ ਮਾਪੇ ਮਰੇ ਪਏ ਆ। ਮਾਪੇ ਕੀ ਇਹਨਾਂ ਦਾ ਮਾਈ ਬਾਪ, ਜਿਵੇਂ ਪਿਓ ਕਹਿੰਦਾ ਨਾ ਮਾਈ ਬਾਪ ਪੈਸਾ ਇਹਨਾਂ ਦਾ, ਤੇ ਪੈਸਾ ਮਰ ਗਿਆ ਬਾਈ, ਕਿਉਂਕਿ ਹਰ ਇੱਕ ਐਮਐਲਏ ਇਹਨਾਂ ਦੀ ਪਾਰਟੀ ਦਾ ਹੱਥ ਨੇ ਜਾ ਕੇ ਜਰਬ ਮਾਰ ਕੇ ਕੀ ਆ ਕਚਹਿਰੀਆਂ ਚੋਂ ਜਾ ਕੇ ਕੀ ਆ ਤਹਿਸੀਲਦਾਰ ਤੋਂ ਪੈਸੇ ਫੜ ਕੇ ਲਿਆਉਂਦੇ ਸੀ। ਅਗਲਿਆਂ ਨੇ ਪੈਸੇ ਕਰੋੜਾਂ ਰੁਪਈਆ ਦੇ ਕੇ ਇਹਨਾਂ ਤੋਂ ਕੀ ਆ ਮਲਾਈ ਵਾਲੇ ਮਾਂ ਕੇ ਥਾਂ ਲੱਗੇ ਹੋਏ ਸੀ। ਅੱਜ ਜੇ ਉਹ ਸਾਰੇ ਬਦਲ ਦਿੱਤੇ ਗਏ ਆ, ਇਹਨਾਂ ਦਾ ਸਾਰਾ ਢਿੰਮ ਢਾਣਾ ਹੱਲ ਗਿਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਰਕਾਰ ਕਹਿੰਦੀ ਹੈ ਕਿ 3 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਹਾਲਾਂਕਿ ਐਸੇ ਬਿਆਨ ਸਰਕਾਰ ਦੇ ਪਹਿਲਾਂ ਵੀ ਆਏ ਨੇ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਹਾਲੇ ਚੋਣਾਂ ਲੜਨੀਆਂ ਸੀ। ਤੇ ਹੁਣ ਮੁਹਿੰਮ ਜਿਹੜੀ ਹੈਗੀ ਆ ਉਹ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਆ, ਯੁੱਧ ਨਸ਼ਿਆਂ ਵਿਰੁੱਧ। ਹਾਲਾਂਕਿ ਸਰਕਾਰ ਇਸ ਨੂੰ ਐਪਰੀਸ਼ੀਏਟ ਕਰ ਰਹੀ ਆ, ਸਰਕਾਰ ਦੇ ਕੁਝ ਚੈਨਲ ਜਿਹੜੇ ਨੇ ਉਹ ਇਸ ਨੂੰ ਐਪਰੀਸ਼ੀਏਟ ਕਰਦੇ ਨਜ਼ਰ ਆ ਰਹੇ ਨੇ, ਪਰ ਪੰਜਾਬ ਭਰ ਦੇ ਵਿੱਚੋਂ ਇਸ ਤੇ ਸਵਾਲ ਵੀ ਉੱਠਣ ਲੱਗੇ ਨੇ। ਇੱਕ ਸਵਾਲ ਇਹ ਵੀ ਉੱਠ ਰਿਹਾ ਕਿ ਇਸ ਤਰ੍ਹਾਂ ਦੇ ਨਾਲ ਨਸ਼ੇ ਦਾ ਖਾਤਮਾ ਨਹੀਂ ਕੀਤਾ ਜਾ ਸਕਦਾ। ਗੱਲਬਾਤ ਕਰਾਂਗੇ, ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ RMB television ਤੇ।
RMB television ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੁਹਿੰਮ ਦੀ ਜੇਕਰ ਗੱਲ ਕਰਾਂ, ਨਾਮ ਵੀ ਜਿਹੜਾ ਹੈਗਾ ਆ ਉਹ ਬੜਾ ਘੈਂਟ ਜਿਹਾ ਲੱਗਦਾ ਹੈ, ਯੁੱਧ ਨਸ਼ਿਆਂ ਵਿਰੁੱਧ। ਮੁਹਿੰਮ ਨੂੰ ਕਿਵੇਂ ਦੇਖਦੇ ਹੋ, ਖਾਸ ਕਰ ਯੁੱਧ ਨਸ਼ਿਆਂ ਵਿਰੁੱਧ?
ਸਭ ਤੋਂ ਵੱਡੀ ਗੱਲ ਤਾਂ ਬਈ ਜਸ਼, ਕਲਾਕਾਰ ਜਿਹੜਾ ਬੰਦਾ ਹੁੰਦਾ ਨਾ, ਉਹਨੂੰ ਮੈਂ ਕੀ ਆ ਕੈਚੀ ਚੀਜ਼ਾਂ ਦਾ ਪਤਾ ਹੁੰਦਾ ਵੀ ਕਿਹੜੀ ਚੀਜ਼ ਲੋਕਾਂ ਨੂੰ ਅਟਰੈਕਟ ਕਰੂਗੀ। ਯੁੱਧ ਨਸ਼ਿਆਂ ਵਿਰੁੱਧ ਹੈਵੀ ਸ਼ਬਦ ਲੱਗਦੇ ਆ, ਠੀਕ ਹੈ, ਕਾਰਵਾਈ ਵੀ ਹੈਵੀ ਦਿਖਾਈ ਗਈ ਆ। ਪਰ ਮੈਂ ਇੱਕ ਗੱਲ ਲੋਕਾਂ ਨਾਲ ਜ਼ਰੂਰ ਸਾਂਝੀ ਕਰਦਾ ਕਿ ਲੋਕ ਕਹਿੰਦੇ ਵੀ 3 ਸਾਲ ਕਿੱਥੇ ਗਏ ਸੀ, ਫਲਾਨਾ ਗਏ ਸੀ। ਮੈਂ ਇੱਕੋ ਗੱਲ ਕਹਿਣਾ, 3 ਸਾਲ ਖੜ੍ਹੇ ਹੋ, ਆਪਾਂ 10 ਦਿਨ ਹੋਰ ਖੜ੍ਹ ਜਾਓ ਯਾਰ, ਸਮਾਰ ਕੇ ਪਤਾ ਲੱਗ ਜੂਗਾ ਵੀ ਕੀ ਨਿਕਲਦਾ ਕੀ ਨਹੀਂ ਨਿਕਲਦਾ। ਹੁਣ ਮਸਲਾ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਅਸੀਂ ਜਾਣਦੇ ਆ ਕਿ ਅਸਲ ਮੁੱਦੇ ਤੋਂ ਪਾਸੇ ਕਰਨ ਵਾਸਤੇ ਨਾ ਨਵਾਂ ਮੁੱਦਾ ਕੀ ਆ ਜਾਂਦਾ, ਉਸ ਵਾਸਤੇ ਕੀ ਆ ਇਹ ਬੜੇ ਐਕਸਪਰਟ ਨੇ ਜਿਹੜੀ ਅੱਜ ਮੌਜੂਦਾ ਮਾ ਕੇ ਸਰਕਾਰ ਮਾ ਕੇ ਚੱਲ ਰਹੀ ਆ। ਕਿਉਂਕਿ ਜਦੋਂ ਅਸੀਂ ਦੇਖਦੇ ਆ ਪਹਿਲਾਂ ਬਾਦਲ ਕੇ ਵੀ ਇਹ ਕੰਮ ਕਰਦੇ ਰਹੇ ਆ, ਜਦੋਂ ਮਾ ਕੇ ਕੋਈ ਮਸਲਾ ਵੱਡਾ ਉੱਠ ਖੜਦਾ ਸੀ ਬੇਅਦਬੀ ਦਾ, ਤਾਂ ਉਦੋਂ ਕੀ ਆ ਫਿਰ ਸ਼ਸਤਰਾਂ ਦੀ ਯਾਤਰਾ ਚੱਲ ਪੈਂਦੀ ਸੀ। ਇਹ ਮੁੱਢ ਤੋਂ ਜਾ ਕੇ ਕੀ ਆ ਇੱਕ ਨਾ ਟੈਕਟ ਨੇ ਜਿਹੜੇ ਵਰਤੇ ਜਾਂਦੇ ਆ। ਮੈਂ ਤਾਂ ਕਹਿਣਾ ਵੀ ਕੋਈ ਗੱਲ ਨਹੀਂ, ਪਰ ਮੈਂ ਇੱਕ ਗੱਲ ਕਹਿਣਾ ਵੀ ਲੋਕ ਕਈ ਨਾ ਹੁਣ ਜਦੋਂ ਕਈ ਭਰਾ ਕੀ ਆ ਕੇ Facebook ਤੇ ਵੀ ਬੋਲਣ ਲੱਗ ਜਾਂਦੇ ਆ, ਸੋਸ਼ਲ ਮੀਡੀਆ ਤੇ ਬੋਲਦੇ ਆ ਵੀ ਯਾਰ ਕਾਰਵਾਈ ਤਾਂ ਕੀਤੀ। ਮੈਂ ਕਹਿਣਾ ਵੀ ਉਹਨਾਂ ਨੂੰ ਵੀ ਟਾਈਮ ਦੇ ਦਿਓ 10 ਦਿਨਾਂ ਦਾ। ਜੇ 3 ਸਾਲਾਂ 'ਚ ਮਾ ਕੇ ਕੁਝ ਨਹੀਂ ਹੋਇਆ ਤਾਂ 10 ਦਿਨਾਂ 'ਚ ਜੇ ਕੁਝ ਕਰ ਦਿੰਦੇ ਆ ਤਾਂ ਅਸੀਂ ਵੀ ਸ਼ਾਬਾਸ਼ੀ ਦੇਵਾਂਗੇ। ਮੈਂ ਇਸੇ ਕਰਕੇ ਕਹਿਣਾ ਵੀ ਕੱਲਾ ਇਹ ਸਟੈਪ ਨਹੀਂ, ਬੜਾ ਕੁਝ ਮਾ ਕੇ ਜਿਹੜੇ ਲਏ ਆ। ਹੁਣ 235 ਬੰਦਿਆਂ ਦੀ ਬਦਲੀ ਕਰਤੀ, ਰਿਸ਼ਵਤ ਲੈਣ ਖਾਤਰ ਜੇ ਬਦਲੀ ਕੀਤੀ, ਉਹ ਨਾ ਹੋਵੇ ਰਿਸ਼ਵਤ ਲੈ ਲੈ ਕੇ ਬਦਲੀਆਂ ਦੁਬਾਰੇ ਥਾਵੇਂ ਥਾਂ ਆਈ ਜਾਣ। ਇਹ ਵੀ ਇੱਕ ਕੀ ਹੈ ਟੈਕਟ ਪੁਰਾਣਾ ਚੱਲਿਆ ਤੁਰਿਆ ਆਉਂਦਾ ਵੀ ਬੰਦੇ ਬਦਲ ਦਿੱਤੇ ਜਾਂਦੇ ਆ, ਬਾਅਦ ਚ ਮੋਟੇ ਰੁਪਈਏ ਲੈ ਕੇ ਵਾਪਸ ਲਾਏ ਜਾਂਦੇ ਆ। ਤੇ ਸਭ ਤੋਂ ਮਹਿੰਗੀ ਜਿਹੜੀ ਟਰਾਂਸਫਰ ਆ ਉਹ ਤਹਿਸੀਲਦਾਰ ਦੀ ਹੁੰਦੀ ਆ, 2-2 ਕਰੋੜ ਰੁਪਈਏ ਇੱਕ ਤਹਿਸੀਲ ਦਾ ਚੱਲਦਾ। ਮੈਂ ਤਾਂ ਕਰਕੇ ਕਹਿਣਾ ਹੋ ਸਕਦਾ ਪਾਰਟੀ ਨੂੰ ਫੰਡ ਘੱਟ ਕੇ ਹੁਣ ਕੋਈ ਇਹੋ ਜਿਹੀ ਗੱਲ ਵੀ ਹੋ ਸਕਦੀ ਆ। ਇਹ ਚੀਜ਼ਾਂ ਵਾਸਤੇ ਮੈਂ ਕਹਿਣਾ ਵੀ ਲੋਕਾਂ ਨੇ 3 ਸਾਲ ਸਬਰ ਕੀਤਾ, ਵੇਟ ਐਂਡ ਵਾਚ ਕਰੋ। ਸਭ ਤੋਂ ਵੱਡੇ ਮੁੱਦੇ ਪੰਜਾਬ 'ਚ ਭ੍ਰਿਸ਼ਟਾਚਾਰ ਤੇ ਨਸ਼ਾ, ਦੋ ਹੀ ਮੁੱਦੇ ਆ।
ਬਿਲਕੁਲ।
ਉਧਰੋਂ ਕੀ ਆ ਭਗਵੰਤ ਮਾਨ, ਤੀਜਾ ਕੀ ਆ, ਹੁਣ ਕਿੰਨੇ ਕੁ ਪਾਸੇ ਭਗਵੰਤ ਮਾਨ ਕੀ ਆਡਾ ਲਾ ਕੇ ਬੈਠਾ। ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਸੋਚਣਾ ਚਾਹੀਦਾ। ਅੱਜ ਜੇ ਮੈਂ ਕਹਿਣਾ ਵੀ ਵਿਪਾਸਨਾ ਵਾਸਤੇ ਕਹਿੰਦੇ ਵੀ ਕੇਜਰੀਵਾਲ ਆਇਆ, ਪਰ ਮੇਰੇ ਖਿਆਲ ਦੇ ਵਿੱਚ ਅੱਜ ਸਭ ਤੋਂ ਵੱਧ ਸ਼ਾਂਤੀ ਦੀ, ਦਿਮਾਗ ਨੂੰ ਸ਼ਾਂਤ ਕਰਨ ਦੀ ਭਗਵੰਤ ਮਾਨ ਜੀ ਨੂੰ ਲੋੜ ਆ, ਠੀਕ ਹੈ ਨਾ। ਜਿਸ ਢੰਗ ਨਾਲ ਕੀ ਆ ਭੜਕਾਹਟ ਦਿਸ ਰਹੀ ਆ, ਜਿਸ ਢੰਗ ਨਾਲ ਉਹਨਾਂ ਨੇ ਕੀ ਆ ਉਸ ਮੀਟਿੰਗ ਦੇ ਵਿੱਚੋਂ ਬਾਹਰ ਆਏ ਆ ਅਗਰੈਸਿਵ ਹੋ ਕੇ। ਇੱਕ ਪਾਸੇ ਤਾਂ ਕਹਿੰਦੇ ਵੀ 3.5 ਲੱਖ ਕਰੋੜ ਲੋਕਾਂ ਦਾ ਮੈਂ ਕਸਟੋਡੀਅਨ ਆ, ਪਰ ਜੇ ਕਸਟੋਡੀਅਨ ਹੋ ਯਾਰ, ਕਸਟੋਡੀਅਨ ਕੌਣ ਹੁੰਦਾ ਬਾਈ? ਜਿਵੇਂ ਮਾਂ ਹੁੰਦੀ ਆ, ਮੈਂ ਅਕਸਰ ਕਹਿਣਾ ਵੀ ਸਰਕਾਰ ਹੁੰਦੀ ਆ ਮਾਂ, ਤੇ ਮਾਂ ਤੋਂ ਬੱਚਿਆਂ ਨੇ ਤਾਂ ਕੀ ਆ ਮੰਗਣਾ ਹੀ ਆ। ਹੁਣ ਜਿਹੜੇ ਕੀ ਆ ਕਿਸਾਨ ਜਥੇਬੰਦੀਆਂ ਵਾਲੇ, ਉਹ ਵੀ ਇਸ ਕੀ ਆ ਸੂਬੇ ਦੇ ਬਾਸ਼ਿੰਦੇ ਆ, ਉਹ 3.5 ਕਰੋੜ ਚ ਹੀ ਆਉਂਦੇ ਆ। ਤੁਸੀਂ ਉਹਨਾਂ ਦੇ ਵੀ ਕਸਟੋਡੀਅਨ ਹੋ। ਉਹਨਾਂ ਨੇ ਕੀ ਆ ਲੋਕਾਂ ਦੇ ਮੂਹਰੇ ਲੱਗ ਕੇ, ਲੋਕ ਜਿਹੜੀ ਗੱਲ ਕਰਕੇ ਮਰ ਰਹੇ ਆ, ਠੀਕ ਹੈ ਨਾ, ਉਹਨਾਂ ਨੇ ਕਿਸਾਨੀ ਦੀਆਂ ਮੰਗਾਂ ਤੁਹਾਡੇ ਮੂਹਰੇ ਰੱਖਤੀਆਂ। ਹੁਣ ਇਹ ਗੱਲਾਂ ਕੀ ਕਹਿ ਰਹੇ ਆ? ਉਹ ਕਹਿੰਦੇ ਵੀ ਸਾਡੇ ਤਾਂ ਮੁੱਦੇ ਜੀ ਸਾਰੇ ਮੈਂ ਕਿ ਸੈਂਟਰ ਨਾਲ ਸੀਗੇ। ਹਾਲਾਂਕਿ ਐਡੇ ਬੇਵਕੂਫ ਨਹੀਂ ਲੀਡਰ, ਬੜੇ ਮੈਂ ਕਿ ਸੁਲਝੇ ਉਹਨਾਂ 'ਚ ਹੈਗੇ ਆ। ਉਹ ਜਾਣਦੇ ਆ ਕਿ ਸਟੇਟ ਦਾ ਮੁੱਦਾ ਕਿਹੜਾ ਤੇ ਸੈਂਟਰ ਦਾ ਮੁੱਦਾ ਕਿਹੜਾ, ਕਿਉਂਕਿ ਪਿਛਲੀ ਲੜਾਈ ਕੀ ਆ ਇਹਨਾਂ ਜਥੇਬੰਦੀਆਂ ਨੇ ਲੜੀ ਆ, ਜਿਹਨੂੰ ਪਤਾ ਸੀ ਕਿ ਖੇਤੀਬਾੜੀ ਸਟੇਟ ਲਿਸਟ ਆ, ਭਾਈ ਪਾਲਿਸੀ ਤੁਸੀਂ ਕਿਉਂ ਬਣਾਈ ਆ। ਹੁਣ ਉਹਨਾਂ ਨੂੰ ਜੇ ਤੁਸੀਂ ਬੇਵਕੂਫ ਸਾਬਤ ਕਰੋਗੇ ਤਾਂ ਉਹ ਇਸ ਤਰ੍ਹਾਂ ਸਾਬਤ ਨਹੀਂ ਹੋਣੇ। ਹੁਣ ਉਹੀ ਮੈਂ ਕਹਿਣਾ ਵੀ ਦਹੀਂ ਦੇ ਭੁਲੇਖੇ ਚਾਹ ਦਾ ਫੁੱਟ ਖਾਣ ਵਾਲੀ ਗੱਲ ਕਰ ਬੈਠੇ। ਮੈਂ ਕਹਿਣਾ ਵੀ ਇੱਥੇ ਕਿਤੇ ਨਾ ਕਿਤੇ ਦੇਖੋ, ਉਸ ਗੱਲ ਤੇ ਕੱਲ ਮੈਂ ਆਪਦੇ ਪੇਜ ਤੋਂ ਵੀ ਗੱਲ ਕਹੀ ਸੀ ਵੀ ਭਗਵੰਤ ਮਾਨ ਜੀ ਯੂ ਟਰਨ ਮਾਰ ਲਓ। ਮੈਂ ਅਕਸਰ ਕਹਿਣਾ ਹੁੰਦਾ ਵੀ ਯੂ ਟਰਨ ਮਾਰਨ ਦੀ ਐਕਸਪਰਟ ਆ ਸਰਕਾਰ, ਪਰ ਇੱਥੇ ਯੂ ਟਰਨ ਮਾਰਨਾ ਕੀ ਹੈ ਲੋਕਾਂ ਦੇ ਹਿੱਤ 'ਚ ਹੋਣਾ, ਕਿਉਂਕਿ ਜਿਹੜੇ ਲੋਕਾਂ ਨੇ ਯਾਰ ਗੱਲ ਕੀਤੀ ਆ ਤੁਹਾਡੇ ਮੂਹਰੇ, ਕੀ ਆ ਡਿਮਾਂਡਸ ਰੱਖੀਆਂ ਨੇ, ਕੋਈ ਡਿਮਾਂਡ ਉਹਨਾਂ ਦੀ 18 ਦੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਉਹ ਮੈਂ ਪੜ੍ਹ ਵੀ ਲਈਆਂ, ਉਹਨਾਂ 'ਚੋਂ ਕੋਈ ਡਿਮਾਂਡ ਬਾਈ ਕੀ ਆ ਮੈਂ ਕਹਿਣਾ ਵੀ ਸੈਂਟਰ ਨਾਲ ਸੰਬੰਧਿਤ ਹੀ ਹੈ ਨਹੀਂ। ਗੜੇਮਾਰੀ ਦਾ ਮੁਆਵਜ਼ਾ ਅਗਲੇ ਮੰਗਦੇ ਆ, ਠੀਕ ਹੈ ਨਾ, ਉਹ ਸਟੇਟ ਦਾ ਮੁੱਦਾ ਹੈਗਾ। ਉਹ ਮੈਂ ਕਿ ਹੱਦ ਕਰਜ਼ੇ ਵਧਾਉਣ ਦੀ ਗੱਲ ਕਰਦੇ ਆ, ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਉਹਨਾਂ ਨੇ ਕੀ ਆ ਮਾਲਕੀ ਦਾ ਹੱਕ ਮੰਗਦੇ ਆ। ਜਿੰਨੇ ਮੁੱਦੇ ਹੈਗੇ ਆ ਸਾਰੇ ਦੇ ਸਾਰੇ ਸਟੇਟ ਦੇ, ਮੈਂ ਕਹਿਣਾ ਬਾਈ ਸਟੇਟ ਦੇ ਮੁੱਦੇ ਆ।
ਧਰਤੀ ਹੇਠਲੇ ਪਾਣੀ ਦਾ ਮੁੱਦਾ ਭਾਵੇਂ ਉਹ ਵੀ।
ਪਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹਣਾ, ਇਹ ਸਾਰੇ ਮੁੱਦੇ ਬਾਈ ਜੀ ਮੈਂ ਕਹਿਣਾ ਖੇਤੀਬਾੜੀ ਪਾਲਿਸੀ ਨਾਲ ਸੰਬੰਧਿਤ ਹੈਗੇ ਆ। ਸਾਡਾ ਖੇਤੀ ਆਧਾਰਿਤ ਸੂਬਾ, ਸਾਡੀ ਖੇਤੀ ਨੀਤੀ ਹੈ ਨਹੀਂ। ਸਰਕਾਰ ਕੀ ਆ ਚੌੜੇ ਹੋ ਕੇ ਕਹਿੰਦੀ ਸੀ, ਕਹਿੰਦੇ ਇਹਨਾਂ ਦੇ ਮੰਤਰੀ ਜੀ ਮਾਰਦੀ ਸੀ ਮੈਂ ਕਦੋਂ ਗੱਲਾਂ, ਉਹ ਕਹਿੰਦੀ ਸੀ ਵੀ ਚੁਟਕੀਆਂ ਮਾਰ ਮਾਰ ਕੇ ਐਮਐਸਪੀ ਦੇਵਾਂਗੇ, 5 ਮਿੰਟਾਂ 'ਚ ਐਮਐਸਪੀ ਦੇਵਾਂਗੇ।
5 ਮਿੰਟਾਂ 'ਚ।
ਮੈਂ ਕਹਿਣਾ ਵੀ ਉਸੇ ਗੱਲ ਨੂੰ ਲੈ ਕੇ ਕੀ ਆ ਤੁਹਾਡੇ ਕੋਲੇ ਜਦੋਂ ਆ ਕੇ ਬਹਿੰਦੇ ਆ ਨਾ, ਉਹਨੂੰ ਹਲੀਮੀ ਨਾਲ ਗੱਲ ਤੁਹਾਨੂੰ ਕਰਨੀ ਪਊ, ਕਿਉਂਕਿ ਲੋਕਾਂ ਨੂੰ ਤੁਸੀਂ ਚਾਰਿਆ, 3 ਸਾਲ ਤੁਸੀਂ ਕੀ ਆਊਟਪੁੱਟ ਨਹੀਂ ਦਿੱਤੀ, ਤਾਂ ਤੁਹਾਨੂੰ ਹੁਣ ਲੋਕਾਂ ਨੂੰ ਹਲੀਮੀ ਦੇ ਨਾਲ ਹੈਂਡਲ ਵੀ ਕਰਨਾ ਪਊਗਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ, ਸਰਕਾਰ ਮਾਂ ਹੁੰਦੀ ਆ, ਮਾਂ ਤੋਂ ਪੁੱਤ ਜੇ ਕੁਝ ਖਾਣ ਨੂੰ ਮੰਗਦਾ ਤੇ ਚਪੇੜਾਂ ਥੋੜੀ ਮਾਰੀ ਦੀਆਂ ਯਾਰ। ਮਾਂ ਕੀ ਕਰਦੀ ਆ, ਜੇ ਕੁਝ ਨਹੀਂ ਹੈ ਘਰੇ ਤਾਂ ਉਹਨੂੰ ਘੱਟ 'ਚ ਸਬਰ ਕਰਨਾ ਸਿਖਾਉਂਦੀ ਆ, ਫਿਰ ਉਹਨੂੰ ਦੱਸਦੀ ਆ ਕਿ ਪੁੱਤ ਕੀ ਆ, ਜਾਂ ਉਹਨੂੰ ਕੁਝ ਬਣਾ ਕੇ ਦੇਊਗੀ। ਹੁਣ ਜਾਂ ਤਾਂ ਕੀ ਆ ਜੇ ਕਸਟੋਡੀਅਨ ਬਣੇ ਹੋ ਤਾਂ ਸਾਰੇ ਕੀ ਆ ਜਿਹੜੇ ਸੂਬੇ ਦੇ ਲੋਕ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਕਿਸਾਨ ਨੇ, ਸਾਰੇ ਤੁਹਾਡੇ ਕੀ ਆ ਬੱਚੇ ਆ। ਹੁਣ ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਵੀ ਹਾਂਜੀ ਵਪਾਰ ਪ੍ਰਭਾਵਿਤ ਹੁੰਦਾ, ਮੈਂ ਵੀ ਮੰਨਦਾ ਬਈ ਇਹਨਾਂ ਵਪਾਰ ਇਫੈਕਟ ਹੁੰਦਾ, ਨਵਾਂ ਬੰਦਾ ਆਉਣ ਤੋਂ ਕੀ ਆ ਗੁਰੇਜ਼ ਕਰਦਾ, ਪਰ ਮੈਂ ਕਹਿਣਾ ਜਿਹੜੇ ਵਪਾਰ ਕਰ ਰਹੇ ਆ ਭੱਜਣ ਨੂੰ ਤਾਂ ਉਹ ਤਿਆਰ ਬੈਠੇ ਆ। ਰੌਲਾ ਤਾਂ ਕੀ ਆ ਪੰਜਾਬ ਦੇ ਵਿੱਚ ਜਿਹੜਾ ਇੱਥੇ ਗੈਂਗਸਟਰਵਾਦ ਚੱਲ ਰਿਹਾ ਸਭ ਤੋਂ ਵੱਡਾ ਅੱਜ ਪੰਜਾਬ ਦੇ ਵਿੱਚੋਂ ਪ੍ਰਵਾਸ ਕਰਨ ਦਾ, ਖਾਸ ਤੌਰ ਤੇ ਬਿਜ਼ਨਸਮੈਨ। ਤੁਸੀਂ ਤਾਂ ਕਹਿੰਦੇ ਹੋ ਨਵਾਂ ਬੰਦਾ ਇਨਵੈਸਟ ਨਹੀਂ ਨਾ ਕਰਦਾ, ਜਿਹੜੇ ਬੰਦੇ ਇਨਵੈਸਟ ਕਰੀ ਬੈਠੇ ਆ ਉਹ ਡਿਸਇਨਵੈਸਟਮੈਂਟ ਕਰ ਕਰਕੇ ਪੈਸਾ ਹਿਮਾਚਲ ਤੇ ਹਰਿਆਣੇ 'ਚ ਕਿਉਂ ਲਾਉਂਦੇ ਆ? ਕਿਉਂਕਿ ਉੱਥੇ ਭਾਈ ਅਗਲੇ ਨੇ ਕੀ ਆ ਪ੍ਰਸ਼ਾਸਨ ਚੰਗਾ ਦਿੱਤਾ, ਪੁਲਿਸਿੰਗ ਚੰਗੀ ਹੈਗੀ ਆ, ਉੱਥੇ ਲੋਕਾਂ ਨੂੰ ਡਰ ਹੈ ਨਹੀਂ। ਯਾਰ ਇੱਥੇ ਐ ਨਹੀਂ ਪਤਾ ਤੁਰਿਆ ਜਾਂਦਾ ਬਈ ਕਿਹੜੇ ਦਾ ਫੋਨ ਆ ਕੇ ਕਰੋੜ ਰੁਪਈਆ ਮੰਗ ਕੇ ਮੁੜ ਕੇ ਕੀ ਆ ਨਾ ਦਾ ਪੁਲਿਸ ਆ ਕੇ ਖੜਦੀ ਆ, ਅਗਲੇ ਸ਼ਰੇਆਮ ਫਾਇਰਿੰਗ ਕਰ ਜਾਂਦੇ ਆ। ਤੁਸੀਂ ਅੰਦਰ ਤਾੜ ਦਿੰਦੇ ਹੋ, ਅਗਲਾ ਕੀ ਆ 2 ਹਫ਼ਤਿਆਂ 'ਚ ਬਾਹਰ ਆ ਜਾਂਦਾ, ਫਿਰ ਅਗਲਾ ਕੀ ਕਰੇ ਯਾਰ। ਹੁਣ ਰੌਲਾ ਤਾਂ ਇਹ ਵੀ ਜਿਹੜੇ ਕਾਰਨਾਂ ਕਰਕੇ ਵਪਾਰ ਨਵਾਂ ਨਹੀਂ ਆ ਰਿਹਾ ਉਹਨੂੰ ਛੱਡ ਕੇ ਪਹਿਲਾਂ ਮੈਂ ਕਹਿਣਾ ਜਿਹੜਾ ਬਚਿਆ ਨਾ, ਜਦੋਂ ਬਈ ਘਰ ਨੂੰ ਅੱਗ ਲੱਗਦੀ ਆ ਨਾ, ਜਿਹੜਾ ਸਮਾਨ ਤਾਂ ਮੱਚ ਗਿਆ ਉਹ ਤਾਂ ਮੱਚ ਗਿਆ, ਜਿਹੜਾ ਪਿਆ ਉਹ ਤਾਂ ਬਚਾ ਲਈਏ, ਸਭ ਤੋਂ ਪਹਿਲ ਪ੍ਰੈਫਰੈਂਸ ਉਹ ਹੁੰਦੀ ਆ। ਨਵਾਂ ਸਮਾਨ ਤਾਂ ਬਾਅਦ ਚ ਆਊ, ਜਿਹੜੇ ਨੂੰ ਅਜੇ ਅੱਗ ਨਹੀਂ ਪਈ, ਜਿਹੜਾ ਵਪਾਰੀ ਅਜੇ ਬਚਿਆ ਤੁਸੀਂ ਉਹੀ ਰੋਕ ਕੇ ਦਿਖਾ ਦਿਓ। ਉਹਨਾਂ ਵਾਸਤੇ ਕੋਈ ਚੱਜ ਦੀ ਕੋਈ ਮੈਂ ਕਹਿੰਦਾ ਪਾਲਿਸੀ, ਬਿਜ਼ਨਸ ਪਾਲਿਸੀ ਬਣਾ ਦਿਓ। ਜਿਹੜਾ ਤੁਹਾਡੇ ਸਿਰ ਤੇ ਖੜਾ ਕਿਸਾਨ ਜਿਹੜੇ ਵਿਚਾਰੇ ਕੀ ਆ ਬੈਠੇ ਆ, ਐਗਰੋ ਇਕਨੋਮੀ ਆ ਸਾਡੀ, ਉਹਨਾਂ ਵਾਸਤੇ ਖੇਤੀ ਨੀਤੀ ਦੀਆਂ ਤੁਸੀਂ ਗੱਲਾਂ ਕੀਤੀਆਂ, 3 ਸਾਲਾਂ 'ਚ ਖੇਤੀ ਨੀਤੀ ਬਣੀ ਨਹੀਂ ਤੁਹਾਡੀ। ਹੁਣ ਬਣਾ ਕੇ ਤੁਸੀਂ ਲੋਕਾਂ 'ਚ ਕੀ ਆ ਮੈਂ ਕਿ ਸਪਰੈਡ ਵੀ ਕੀਤੀ ਆ। ਮੈਂ ਕਹਿੰਦਾ ਕਿਸਾਨ ਆਗੂ ਹੋਰ ਮੰਗਾਂ ਛੱਡ ਕੇ, ਕਈ ਵਾਰੀ ਨਾ ਆਪਾਂ ਜਦੋਂ ਬਈ ਬਾਹਲੀਆਂ ਮੰਗਾਂ ਮੰਗਣ ਕਹਿ ਦਿੰਦੇ ਆ ਤਾਂ ਫਿਰ ਕੀ ਆ, ਇੱਕ ਦੋ ਤੇ ਸਹਿਮਤੀ ਦੇ ਕੇ ਬਾਕੀਆਂ ਨੂੰ ਕੀ ਆ ਉਹ ਕਰ ਦਿੱਤਾ ਜਾਂਦਾ। ਪਰ ਮੈਂ ਕਹਿੰਦਾ 18 ਦੇ 18 ਮੁੱਦੇ ਹੱਲ ਹੁੰਦੇ ਜੇ ਸਾਡੀ ਖੇਤੀ ਨੀਤੀ ਲਾਗੂ ਹੁੰਦੀ ਹੈ। ਤਾਂ ਮੈਂ ਕਹਿੰਦਾ ਇੱਕੋ ਮੁੱਦੇ ਦੇ ਉੱਤੇ ਮੈਂ ਕਿ ਇਹਨਾਂ ਨੂੰ ਅੜਨਾ ਚਾਹੀਦਾ, ਪੰਜਾਬ ਦੇ ਲੋਕ ਵੀ ਨਾਲ ਖੜਨਗੇ। ਉੱਥੇ ਇਕੱਲੀ ਐਗਰੀਕਲਚਰ ਹੀ ਨਾਲ ਐਗਰੀਕਲਚਰ ਨਾਲ ਰਿਲੇਟਡ ਵਪਾਰ ਵੀ ਆਉਂਦਾ। ਅੱਜ ਪੰਜਾਬ ਦਾ ਕੀ ਆ ਵਪਾਰੀ ਐਡਾ ਵੱਡਾ ਹੈ ਨਹੀਂ ਬਈ, ਨਾ ਤਾਂ ਅੰਬਾਨੀਆਂ ਅੰਬਾਨੀਆਂ ਦਾ ਟੱਕਰਾ ਕਰ ਸਕਦਾ। ਅੱਜ ਵਪਾਰੀ ਨੂੰ ਪ੍ਰੋਟੈਕਸ਼ਨ ਦੀ ਲੋੜ ਆ, ਵਪਾਰੀ ਆਪਦੀ ਲੜਾਈ ਆਪ ਲੜ ਨਹੀਂ ਸਕਦਾ, ਮਹਾਜਨ ਬੰਦਾ ਹੋਰ ਹਿਸਾਬ ਦਾ ਹੁੰਦਾ। ਕਿਸਾਨ ਵੀ ਉਹਨਾਂ ਦੀ ਲੜਾਈ ਲੜਨ ਵਾਸਤੇ ਤਿਆਰ ਖੜੇ ਆ, ਮਹਾਜਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਪਰ ਉਹਨਾਂ ਦੀ ਜਿਹੜੀ ਡਿਮਾਂਡ ਹੈਗੀ ਆ, ਐਗਰੀਕਲਚਰ ਜਿਹੜੀ ਪਾਲਿਸੀ ਉਹ ਵੀ ਹੱਲ ਕਰਦੀ ਆ, ਠੀਕ ਹੈ ਨਾ। ਛੋਟੇ ਵਪਾਰੀ ਨੂੰ ਪ੍ਰੋਟੈਕਟ ਕਰਨਾ ਵੀ ਸਰਕਾਰ ਦਾ ਕੰਮ ਹੁੰਦਾ। ਤੇ ਤੁਸੀਂ ਵੀ ਜੇ ਗੋਡੇ ਟੇਕ ਟੇਕ ਕੇ ਉਹਨਾਂ ਨੂੰ ਇੱਥੇ ਥਾਵਾਂ ਰਕਾਈ ਜਾਓਗੇ, ਸਭ ਤੋਂ ਵੱਡੀ ਗੱਲ ਕੀ ਆ, 18 ਡਿਮਾਂਡ 'ਚ ਉਹਨਾਂ ਦੀ ਵੀ ਆ ਵੀ ਸੀ ਕਿ ਜਿਹੜੇ ਹਾਈਵੇ ਲੰਘੀ ਜਾਂਦੇ ਆ, ਠੀਕ ਹੈ, ਜਗ੍ਹਾ ਦਾ ਲੋਕਾਂ ਨੂੰ ਪ੍ਰੋਪਰ ਮੁਆਵਜ਼ਾ ਨਹੀਂ ਮਿਲ ਰਿਹਾ। ਹਾਂ, ਜਿੱਥੇ ਨਜਾਇਜ਼ ਅੜਦੇ ਉੱਥੇ ਭਾਵੇਂ ਕੀ ਆ ਡਾਂਗ ਵੀ ਫੇਰੋ ਯਾਰ, ਠੀਕ ਹੈ ਨਾ, ਤੁਹਾਡੇ ਕੋਲ ਡਾਂਗ ਹੈਗੀ ਆ, ਪਰ ਡਾਂਗ ਕੀ ਆ ਉੱਥੇ ਫੇਰੋ ਜਿੱਥੇ ਲੋੜ ਹੈਗੀ ਆ।
ਅੱਛਾ, ਇਸ ਦੇ ਨਾਲ ਜਿਵੇਂ ਆਪਾਂ ਗੱਲ ਨਸ਼ੇ ਦੇ ਮੁੱਦੇ ਤੇ ਕਰ ਰਹੇ ਸੀ, ਜਿਸ ਤਰ੍ਹਾਂ ਦੇ ਨਾਲ ਘਰ ਢਾਉਣ ਦੀਆਂ ਸਕੀਮਾਂ ਜਿਹੜੀਆਂ ਸ਼ੁਰੂ ਹੋਈਆਂ ਨੇ, ਘਰ ਢਾਏ ਜਾ ਰਹੇ ਨੇ, ਬੁਲਡੋਜ਼ਰ ਜਿਹੜੇ ਆ ਉਹ ਚਲਾਏ ਜਾ ਰਹੇ ਨੇ, ਸਰਕਾਰ ਕਹਿੰਦੀ ਹੈ ਕਿ ਨਸ਼ੇ ਵਿਰੁੱਧ ਇਹ ਮੁਹਿੰਮ ਆ, ਇਸ ਦੇ ਉੱਪਰ ਵੀ ਵੱਡੇ ਸਵਾਲ ਬਾਈ ਖੜੇ ਹੁੰਦੇ ਨੇ ਕਿ ਲੱਗਦਾ ਆ ਕਿ ਘਰ ਢਾਹ ਕੇ ਨਸ਼ਾ ਤਸਕਰਾਂ ਨੂੰ ਜਾਂ ਨਸ਼ੇ ਨੂੰ ਰੋਕਿਆ ਜਾ ਸਕਦਾ। ਪਰ ਵੱਡੀ ਗੱਲ ਇੱਕ ਹੋਰ ਵੀ ਆ, ਇਹ ਵੀ ਕਿਹਾ ਜਾਂਦਾ ਕਿ ਨਸ਼ਾ ਪਹਿਲੇ ਸਮਿਆਂ ਦੇ ਵਿੱਚ ਇਹ ਸਰਕਾਰ ਵੀ, ਇਹ ਪਾਰਟੀ ਵੀ ਕਹਿੰਦੀ ਰਹੀ ਹੈ ਕਿ ਨਸ਼ਾ ਲੀਡਰਾਂ ਤੋਂ ਆਉਂਦਾ, ਨਸ਼ਾ ਵੱਡੇ ਵੱਡੇ ਤਸਕਰਾਂ ਤੋਂ ਆਉਂਦਾ, ਵੱਡੇ ਮਗਰਮੱਛਾਂ ਤੋਂ ਆਉਂਦਾ। ਪਰ ਜਿੰਨੀਆਂ ਕੁ ਅਸੀਂ ਤਸਵੀਰਾਂ ਦੇਖ ਰਹੇ ਹਾਂ, ਸਾਨੂੰ ਇਸ ਦੇ ਵਿੱਚ ਕਿਸੇ ਲੀਡਰ ਦਾ ਘਰ ਢਾਇਆ ਨਹੀਂ ਦਿਸਿਆ, ਕਿਸੇ ਉਸ ਆਫੀਸਰ ਦਾ ਘਰ ਨਹੀਂ ਢਾਇਆ ਦੇਖਿਆ ਜਿਹੜੇ ਆਫੀਸਰ ਦੇ ਹੁਣ ਤੱਕ ਨਾਮ ਜਿਹੜੇ ਨੇ ਕੋਈ ਨਸ਼ੇ ਤਸਕਰੀ ਦੇ ਵਿੱਚ ਨੇ, ਕਿਸੇ ਉਸ ਵੱਡੇ ਮਗਰਮੱਛ ਦਾ ਘਰ ਢਾਇਆ ਨਹੀਂ ਦਿਸਿਆ ਜਿਹੜਾ ਹੁਣ ਤੱਕ ਇਨਵੋਲਵ ਰਿਹਾਗਾ। ਤੇ ਪਰ ਜਿਹੜੇ ਘਰ ਢਾਏ ਦਿਖੇ ਨੇ ਉਹ ਆਮ ਲੋਕਾਂ ਦੇ ਘਰ ਢਾਏ ਦਿਖੇ ਨੇ। ਹੋ ਸਕਦਾ ਉਹ ਵੀ ਤਸਕਰ ਹੋਣ, ਅਸੀਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦੇ, ਹੋ ਸਕਦਾ ਉਹ ਵੀ ਤਸਕਰ ਹੋਣ। ਇਸ ਚੀਜ਼ ਨੂੰ ਤੇ ਕਿਵੇਂ ਦੇਖਦੇ ਹੋ ਕਿ ਘਰ ਢਾਹ ਕੇ ਨਸ਼ਾ ਰੋਕਿਆ ਜਾ ਸਕਦਾ?
ਮੈਂ ਵੀ ਉਹੀ ਗੱਲ ਕਰਦਾ, ਆਪਾਂ ਗੱਲ ਕੀਤੀ ਆ ਯੂਪੀ ਦੇ ਵਿੱਚ ਬਲਡੋਜ਼ਰ ਚੱਲਿਆ ਸੀ, ਇਹਨਾਂ ਕੋਲ ਬਲਡੋਜ਼ਰ ਤਾਂ ਹੈ ਨਹੀਂ ਕਿਉਂਕਿ ਐਡੀ ਤਾਕਤ ਹੈ ਨਹੀਂ, ਸਮਰੱਥ ਹੈ, ਜੇਸੀਬੀ ਜੋਗੇ ਆ। ਪਰ ਜੇਸੀਬੀ ਚਲਾ ਕਿੱਥੇ ਰਿਹਾ? ਜਿਹੜੀ ਤੁਸੀਂ ਗੱਲ ਕੀਤੀ ਮੈਂ ਉਸੇ ਨੂੰ ਵੱਡੀ ਕਰਦਾ ਵੀ ਇਹ ਗਰੀਬਾਂ ਦੇ ਤੁਸੀਂ ਕਦੇ ਮੈਂ ਕਿ ਘਰ ਢਹਿੰਦੇ ਦੇਖਿਓ, ਉਹ ਆਮ ਦੋ ਕਮਰੇ ਵਾਲਾ ਛੋਟਾ ਜਿਹਾ ਘਰ ਹੁੰਦਾ, ਉਹ ਵੀ ਵਿਚਾਰਾ ਮੈਂ ਕਹਿਣਾ ਵੀ ਆਪ ਵਿਕਟਮ ਆ, ਠੀਕ ਹੈ ਨਾ। ਉਹ ਬੰਦਾ ਮੈਂ ਕਿਹਾ ਕੀ ਆ ਦੋਸ਼ੀ ਨਹੀਂ ਹੈਗਾ, ਉਹ ਤਾਂ ਆਪ ਕੀ ਆ ਉਹਦੇ ਵਿੱਚ ਫਸਿਆ ਹੋਇਆ ਚੱਕਰ 'ਚ, ਉਹਨੂੰ ਕੱਢਣ ਦੀ ਥਾਂ ਤੇ। ਪਰ ਇਹ ਬੜੀ ਸਕੀਮੀ ਸਰਕਾਰ ਆ, ਦੇਖੋ ਹਾਈ ਕੋਰਟ ਦੇ ਆਰਡਰ ਆਏ ਵੇ ਆ, ਤੁਸੀਂ ਘਰ ਇਸ ਤਰ੍ਹਾਂ ਢਾਹ ਨਹੀਂ ਸਕਦੇ ਕਿਸੇ ਦਾ। ਪਰ ਇਹ ਘਰ ਕਿਹੜਾ ਢਾਉਂਦੇ ਆ, ਪਹਿਲਾਂ ਇਹ ਕੀ ਰਿਕਾਰਡ ਕੱਢ ਕੇ ਚੈੱਕ ਕਰ ਲੈਂਦਾ ਵੀ ਇਹ ਕੀ ਲੀਗਲ ਥਾਂ ਤੇ ਸਰਕਾਰੀ ਪ੍ਰਾਪਰਟੀ ਦੇ ਮਕਾਨ ਬਣਿਆ ਹੋਇਆ, ਉਹਦੇ ਤੇ ਕੀ ਆ ਫੇਰ ਕੇ ਜੇਸੀਬੀ ਤੇ ਸੋਸ਼ਲ ਮੀਡੀਆ ਤੇ ਬੱਲੇ ਬੱਲੇ ਕਰਾਉਂਦੇ ਆ। ਪਰ ਮੈਂ ਕਹਿਣਾ ਵੀ ਸੋਸ਼ਲ ਮੀਡੀਆ ਤੇ ਨਾ ਲੋਕ ਅੱਜ ਕੱਲ੍ਹ ਇੰਨੇ ਕੁ ਸਿਆਣੇ ਹੋ ਚੁੱਕੇ ਆ, ਲੋਕ ਥੱਲੇ ਕਮੈਂਟ ਪੜ੍ਹ ਲੈਣ, ਇਹ ਲੋਕ ਕਹਿੰਦੇ ਕੀ ਆ। ਹੁਣ ਲੋਕ ਬਾਈ ਉਹ ਭੁੱਲੇ ਨਹੀਂ, ਚਟੋਪਾਧਿਆ ਦੀ ਕੀ ਆ ਰਿਪੋਰਟ ਆਈ ਸੀ ਜਿਹਦੇ ਵਿੱਚ ਸ਼ਰੇਆਮ ਉਹਨਾਂ ਨੇ ਕੀ ਆ ਜਿਹੜੇ ਅਧਿਕਾਰੀਆਂ ਦੇ ਨਾਮ ਵਿੱਚ ਕੀ ਆ ਨਸ਼ਰ ਕੀਤੇ ਸੀ, ਮੈਂ ਦੱਸ ਵੀ ਦਿੰਦਾ। ਸਿਧਾਰਥ ਚਟੋਪਾਧਿਆ 2018 'ਚ ਰਿਪੋਰਟ ਆਈ ਆ, ਉਹਦੇ 'ਚ ਬਾਈ ਉਹਨਾਂ ਨੇ ਮੈਂ ਕਿ ਰਾਣੋ ਸਰਪੰਚ ਵਾਲਾ ਜਿਹੜਾ ਕੇਸ ਸੀ, ਉਹ ਸਾਰੇ ਲੋਕ ਜਾਣਦੇ ਆ, ਰਾਣੋ ਸਰਪੰਚ ਦਾ ਘਰ ਕਿਸੇ ਨੇ ਢਾਇਆ? ਜਾਣਦੇ ਆ ਲੋਕ, ਇਹ ਕਰੋੜਾਂ ਦੀ ਮੈਂ ਕੋ ਤੋਂ ਹੈਰੋਇਨ ਫੜੀ ਗਈ ਸੀ, ਪਰ ਕੀ ਆ ਰਾਣੋ ਸਰਪੰਚ ਜਿਨ੍ਹਾਂ ਲੋਕਾਂ ਦੇ ਕੰਮ ਕਰਦਾ ਸੀ, ਉਹ 'ਚ ਪਰਮਰਾਜ ਉਮਰਾ ਨੰਗਲ, ਬੇਸ਼ੱਕ ਬਹਿਬਲ ਗੋਲੀਕਾਂਡ ਦੇ ਵਿੱਚ ਉਹ ਮਾ ਕੇ ਮੁਅੱਤਲ ਵੀ ਹੋਏ, ਪਰ ਉਦੋਂ ਬਾਅਦ ਅੱਜ ਕੀ ਆ ਫੇਰ ਸਰਵਿਸ ਕਰ ਰਹੇ ਆ, ਪੂਰੀ ਸ਼ਾਨੋ ਸ਼ੌਕਤ ਨਾਲ ਕਰ ਰਹੇ ਆ। ਉਹਨਾਂ ਤੋਂ ਇਲਾਵਾ ਮੈਂ ਕਿ ਵਰਿੰਦਰਜੀਤ ਹੈਗੇ ਆ, ਵਰਿੰਦਰਜੀਤ ਸਿੰਘ ਥਿੰਦ ਆ, ਐਸਪੀ ਸੇਵਾ ਸਿੰਘ ਮੱਲੀ ਆ, ਡੀਐਸਪੀ ਪਰਮਿੰਦਰ ਸਿੰਘ ਬਾਠ ਆ, ਕਰਨ ਸ਼ੇਰ ਸਿੰਘ ਆ, ਇਹ ਸਾਰੇ ਬੰਦੇ ਕੀ ਆ ਉਸ ਕੇਸ 'ਚ ਇਨਵੋਲਵ ਨੇ। ਤੁਹਾਡੇ ਕੋਲੇ ਰਿਪੋਰਟਾਂ ਪਈਆਂ ਨੇ, ਫਿਰ ਚੱਕ ਕੇ ਤੁਸੀਂ ਇਹਨਾਂ ਨੂੰ ਟੰਗੋ ਨਾ ਪਹਿਲਾਂ, ਠੀਕ ਹੈ ਨਾ? ਜੇ ਕਾਰਵਾਈ ਕਰਨੀ ਆ, ਮੈਂ ਨਾ ਕਾਰਵਾਈ ਰਾਜਜੀਤ ਹੁੰਦਲ ਤੇ ਕਿਉਂ ਨਹੀਂ ਹੁੰਦੀ? ਮੋਗੇ ਦੇ ਜਿਹੜਾ ਮੈਂ ਕਹਿੰਦਾ ਦਾ ਲਾਡਲਾ ਪੁੱਤ ਸੀ, ਉਹਦਾ ਗਾਹਾਂ ਲਾਡਲਾ ਪੁੱਤ ਇੰਦਰਜੀਤ ਸੀਗਾ। ਜਿਹੜੇ ਬੰਦੇ ਕਰਕੇ ਬਾਈ 10-10 ਕਰੋੜ ਦੀਆਂ ਖੇਪਾਂ ਵਾਲੇ ਬੰਦੇ ਪਹਿਲੀਆਂ ਤਰੀਕਾਂ ਦੇ ਛੁੱਟਦੇ ਰਹੇ ਆ। ਕਾਰਨ ਕੀ ਸੀ? ਉਸ ਸਮੇਂ ਦੇ ਪੁਲਿਸ ਮੁਲਾਜ਼ਮਾਂ ਨੇ ਕੀ ਆ ਆਰਜੀ ਰੈਂਕ ਦੇ ਕੇ ਉਹ ਬੰਦੇ ਨੂੰ ਸੀਆਈ ਦਾ ਇੰਚਾਰਜ ਲਾਤਾ, ਠੀਕ ਹੈ। ਮੈਂ ਕਹਿਣਾ ਵੀ ਇੱਕ ਬਾਈ ਏਐਸਆਈ ਤੋਂ ਛੋਟੇ ਰੈਂਕ ਦਾ ਬੰਦਾ ਮੈਂ ਕਿ ਇਸ ਕੇਸਾਂ ਦੇ ਵਿੱਚ ਮੈਂ ਕਿ ਪੈਰਵਾਈ ਕਰ ਨਹੀਂ ਸਕਦਾ। ਉਸ ਬੰਦਾ ਕੀ ਆ ਕੇਸ ਦਾ ਇੰਚਾਰਜ ਲਾਤਾ ਸੀ, ਪੀਓ ਲਾਤਾ, ਤੇ ਜਾ ਕੇ ਅਦਾਲਤਾਂ 'ਚ ਕੇਸ ਉੱਡ ਗਏ, ਕਿਉਂਕਿ ਕੀ ਹੈ ਉਸ ਕੇਸ ਦੇ ਵਿੱਚ ਉਹ ਪੀਓ ਲੱਗ ਹੀ ਨਹੀਂ ਸਕਦੇ, ਟੈਕਨੀਕਲ ਵਿਹਾਫ ਤੇ ਉਹ ਬੰਦਾ ਲਾਇਆ ਜਾਂਦਾ। ਤੇ ਸਾਰੇ ਬੰਦੇ 10-10 20-20 ਕਰੋੜ ਦੇ ਜਿਹੜੇ ਮੈਂ ਕਿ ਕਰਦੇ ਸੀ, ਸਮਗਲਿੰਗ ਕਰਦੇ ਸੀ, ਉਹ ਬੰਦੇ ਸਾਰੇ ਦੇ ਸਾਰੇ ਕੀ ਆ ਬਰੀ ਹੋ ਜਾਂਦੇ ਆ। ਤਾਂ ਫਿਰ ਸੋਚ ਸਕਦੇ ਹੋ ਕਿ ਉਹਨਾਂ ਲੋਕਾਂ ਕੋਲੇ ਕਿੰਨਾ ਕੁ ਪੈਸਾ ਇਕੱਠਾ ਹੋਇਆ ਹੋਊ, ਤੇ ਉਹਨਾਂ ਦੇ ਵੀ ਘਰ ਤਾਂ ਪਏ ਹੋਣਗੇ ਨਾ, ਉਹਨਾਂ ਘਰਾਂ ਤੇ ਫਿਰ ਜੇਸੀਬੀ ਕਿਉਂ ਨਹੀਂ ਚੱਲਦੀ? ਹੁਣ ਇਹ ਲੋਕਾਂ ਦੇ ਦਿਮਾਗ 'ਚ ਜ਼ਿਹਨ 'ਚ ਸਵਾਲ ਨਹੀਂ, ਲੋਕਾਂ ਨੂੰ ਸਾਰੀਆਂ ਗੱਲਾਂ ਪਤਾ ਨੇ ਕਿ ਹੋ ਕੀ ਰਿਹਾ। ਉਦੋਂ ਬਿਨਾਂ ਬਈ ਡੀਆਈਜੀ ਆਪਾਂ ਇੰਦਰਵੀਰ ਸਿੰਘ ਦੀ ਗੱਲ ਕਰ ਲਈਏ, ਡੀਐਸਪੀ ਲਖਵੀਰ ਸਿੰਘ ਡਟ ਕੇ ਉਹਤੇ ਗਵਾਹੀ ਵੀ ਦਿੰਦਾ, ਸਰਕਾਰੀ ਗਵਾਹ ਵੀ ਬਣ ਗਿਆ ਤੁਹਾਡਾ ਆਪਦਾ ਮੁਲਾਜ਼ਮ, ਉਹਦੇ ਤੇ ਕੀ ਕਾਰਵਾਈ ਹੋਈ ਆ? ਤੁਹਾਡੇ ਕੋਲ ਯਾਰ ਰਿਪੋਰਟਾਂ ਪਈਆਂ ਨੇ, ਸਾਰਾ ਕੁਝ ਤੁਹਾਡੇ ਸਾਹਮਣੇ ਪਿਆ। ਜੇ ਪੁਲਿਸ ਕਰਨੀ ਆ ਕਾਰਵਾਈ ਕਰਤੀ 50 ਛੋਟੇ ਮੁਲਾਜ਼ਮਾਂ ਤੇ, ਮਤਲਬ ਛੋਟੇ ਮੁਲਾਜ਼ਮਾਂ ਨੂੰ ਵੀ ਕਹਿਣਾ ਵੀ ਤੁਸੀਂ ਜਿਨ੍ਹਾਂ ਦੇ ਮੈਂ ਕਿ ਆਕਿਆਂ ਦੇ ਆਖੇ ਲੱਗ ਕੇ ਨਾ ਤੁਸੀਂ ਇਹ ਪੰਗੇ 'ਚ ਫਸੇ ਹੋਏ ਹੋ, ਠੀਕ ਹੈ ਨਾ, ਤੁਹਾਨੂੰ ਉਹਨਾਂ ਦੇ ਨਾਂ ਨਸ਼ਰ ਕਰਨੇ ਚਾਹੀਦੇ ਸੋਸ਼ਲ ਮੀਡੀਆ ਤੇ, ਠੀਕ ਹੈ, ਨਹੀਂ ਤੁਹਾਨੂੰ ਬਖਸ਼ਣਾ ਕਿਸੇ ਨੇ ਨਹੀਂ, ਤੁਸੀਂ ਕਿੰਨਾ ਕੁ ਚਿਰ ਇਹਨਾਂ ਦੇ ਸਿਰ ਤੇ ਮਾ ਕੇ ਉਹ ਕਰੀ ਜਾਓਗੇ? ਬਾਕੀ ਜਿਹੜਾ ਯੁੱਧ ਅਸਲ 'ਚ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਨਾ, ਇਹ ਸਰਕਾਰ ਇਕੱਲੀ ਨਹੀਂ ਲੜਦੀ, ਇੱਥੇ ਲੋਕਾਂ ਨੂੰ ਲੜਨਾ ਪੈਣਾ, ਲੋਕਾਂ ਨੂੰ ਨਾਲ ਖੜਾਉਣ ਵਾਸਤੇ ਲੋਕਾਂ ਦਾ ਯਕੀਨ ਜਿੱਤਣਾ ਪੈਣਾ। ਤੇ ਇਹ ਸਰਕਾਰ ਕਿਤੇ ਨਾ ਕਿਤੇ 3 ਸਾਲਾਂ 'ਚ ਆਪਦੀ ਪਰਫਾਰਮੈਂਸ ਨਾਲ ਲੋਕਾਂ ਦਾ ਯਕੀਨ ਥੋੜਾ ਗਵਾ ਚੁੱਕੀ ਆ। ਉਹਦੇ ਵਾਸਤੇ ਤੁਹਾਨੂੰ ਲੋਕਾਂ ਨੂੰ ਨਾਲ ਲੈਣ ਵਾਸਤੇ, ਲੋਕਾਂ ਦਾ ਯਕੀਨ ਬਣਾਉਣ ਵਾਸਤੇ ਤੁਹਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਹੈਗਾ ਉਹਨੂੰ ਲੋਕਾਂ ਦੇ ਵਿੱਚ ਵਿਚਰਨਾ ਪਊ, ਢੰਗ ਨਾਲ ਲੋਕਾਂ ਨਾਲ ਗੱਲ ਕਰਨੀ ਪਊ। ਅੱਜ ਉਹੀ ਪੁਲਿਸ ਪ੍ਰਸ਼ਾਸਨ ਤੁਸੀਂ ਡਾਂਗ ਜੱਟਾਂ ਦੇ ਭਰਾਈ ਜਾਂਦੀ ਆ, ਲੋਕਾਂ 'ਚ ਤਾਂ ਮੈਂ ਕਹਿਣਾ ਨਫ਼ਰਤ ਪੈਦਾ ਕਰਤੀ ਪੁਲਿਸ ਪ੍ਰਤੀ। ਅੱਜ ਰੋਕਦਾ ਕੌਣ ਆ? ਘਰਾਂ 'ਚ ਛਾਪੇ ਕਿਹਦੇ ਕਿਸਾਨਾਂ ਦੇ ਵੱਜ ਰਹੇ ਆ। ਉਹ ਯਾਰ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਤੁਸੀਂ ਜਿਹੜੇ ਰੱਸੇ ਮਾ ਕੇ ਕੀ ਆ ਤਹਿਸੀਲਦਾਰ ਕਰਪਟ ਬੰਦਿਆਂ ਨੂੰ ਲੈਂਦੇ ਸੀ, ਉਸੇ ਰੱਸੇ ਨਾਲ ਤੁਸੀਂ ਕਿਸਾਨਾਂ ਨੂੰ ਬੰਨਣ ਨੂੰ ਫਿਰਦੇ ਹੋ। ਇੱਕ ਪਾਸੇ ਦੋਸ਼ੀ ਆ, ਇੱਕ ਪਾਸੇ ਕੀ ਆ ਵਿਕਟਮ ਆ ਵਿਚਾਰੇ, ਜਿਹੜੇ ਬੰਦਿਆਂ ਨਾਲ ਧੱਕਾ ਹੋਇਆ। ਹੁਣ ਕਿਸਾਨ ਤਾਂ ਆਪਦੇ ਧੱਕਾ ਜਿਹੜਾ ਕੀ ਆ ਪਿਛਲੇ 50 ਸਾਲਾਂ ਤੋਂ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਹੁੰਦਾ ਆਇਆ, ਉਹਦੇ 'ਚ ਕੀ ਆ ਖਲ ਜਗਣ ਚੋਂ ਨਿਕਲਣ ਦੇ ਮਾਰੇ ਆਪਦੇ ਪੁੱਤ ਉਹਨਾਂ ਦੇ ਸੁਸਾਈਡ ਕਰੀ ਜਾਂਦੇ ਆ। ਬਾਹਰ ਜਾਣ ਦਾ ਰਸਤਾ ਨਹੀਂ ਰਿਹਾ। ਆਉਣ ਵਾਲੇ ਟਾਈਮ 'ਚ ਜਵਾਕ ਜਿਹੜਾ ਗੈਂਗਸਟਰ ਨਹੀਂ ਬਣ ਸਕਦਾ, ਜਿਹਦੇ 'ਚ ਮਾੜਾ ਮੋਟਾ ਦਲੇਰੀ ਦੀ ਕਣੀ ਹੁੰਦੀ ਸੀ ਨਾ, ਉਹ ਬੰਦਾ ਕੀ ਆ ਭੜਕਾਹਟ 'ਚ ਆ ਕੇ ਸੋਸ਼ਲ ਮੀਡੀਆ ਥਰੂ ਪਾ ਕੇ ਜਿਵੇਂ ਪ੍ਰਚਾਰਿਆ ਜਾਂਦਾ ਕੁਝ ਗਲੋਰੀਫਾਈ ਕੀਤਾ ਨਾ, ਉਧਰ ਨੂੰ ਤੁਰ ਪਏ। ਪਰ ਜਿਹੜੇ ਬਾਕੀ ਰਹਿ ਜਾਣਗੇ ਨਾ ਬਈ ਜਸ਼, ਆਉਣ ਵਾਲੇ ਟਾਈਮ 'ਚ ਪੰਜਾਬ 'ਚ ਯੂਥ ਸਭ ਤੋਂ ਵੱਧ ਸੁਸਾਈਡਲ ਮਾ ਕੇ ਜਿਹੜੇ ਹੋਣੇ ਆ ਪੰਜਾਬ 'ਚ ਹੋਣੇ ਆ। ਉਹਦਾ ਕਾਰਨ ਇਹੀ ਹੈ ਕਿ ਬਾਹਰ ਦਾ ਰਸਤਾ ਬੰਦ ਹੋ ਗਿਆ।
ਤੇ ਜਿਹੜੇ ਪੰਜਾਬ ਦੇ ਵਿੱਚ ਹੁਣ ਹਾਲਾਤ ਕੀਤੇ ਜਾ ਰਹੇ ਆ, ਲੋਕਾਂ ਕੋਲੇ ਨਿਕਲਣ ਨੂੰ ਕੋਈ ਥਾਂ ਨਹੀਂ। ਰੁਜ਼ਗਾਰ ਕੀ ਆ, ਬਹੁਤ ਵੱਡਾ ਕਾਰਨ ਆ ਨਸ਼ੇ 'ਚ ਲੱਗਣ ਦਾ। ਰੁਜ਼ਗਾਰ ਇਹਨਾਂ ਤੋਂ ਪ੍ਰੋਵਾਈਡ ਨਹੀਂ ਕੀਤਾ ਜਾ ਰਿਹਾ। ਹੁਣ 50,000 ਨੌਕਰੀਆਂ ਦਾ ਇਕੱਲਾ ਦਮਗਜਾ ਮਾਰ ਕੇ ਨਹੀਂ ਸਰਨਾ। ਲੋਕਾਂ ਨੂੰ ਤੁਹਾਨੂੰ ਕੀ ਆ, ਪੈਸੇ ਉਹਨਾਂ ਦੀ ਜੇਬ 'ਚ ਪਾਉਣੇ ਪੈਣਗੇ ਕਿਸੇ ਤਰੀਕੇ ਨਾਲ, ਲੋਕਾਂ ਨੂੰ ਖਾਣ ਪੀਣ ਜੋਗਾ ਕਰਨਾ ਪਊ। ਕਿੱਤਾ ਮੁਖੀ ਕੋਰਸ ਕਿਹੜਾ ਚਲਾਇਆ ਅੱਜ ਤੱਕ ਪੰਜਾਬ ਦੇ ਵਿੱਚ? 3 ਸਾਲ ਹੋ ਗਏ ਇਹਨਾਂ ਨੂੰ ਮਾਗੇ ਚਲਾਉਂਦਿਆਂ ਨੂੰ। ITI ਦੇ ਵਿੱਚ ਲੋਕ ਕੀ ਆ, ਕਮਾਉਣ ਜੋਗੇ ਤਾਂ ਕਰ ਦਿੰਦੇ।
ਇਹੀ ਮਸਲੇ ਤੇ ਜਿਵੇਂ ਇਹ ਇੱਕ ਇਹ ਵੀ ਸਵਾਲ ਉੱਠ ਰਿਹਾ ਨਾ ਕਿ ਕਿਸੇ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਸਟੇਜ ਤੋਂ ਇਹ ਨਾਅਰੇ ਲਵਾਏ ਗਏ ਸੀ ਕਿ ਚਿੱਟੇ ਦਾ ਤਸਕਰ ਬਿਕਰਮਜੀਤ ਸਿੰਘ ਮਜੀਠੀਆ, ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਨਾਅਰੇ ਜਿਹੜੇ ਆ ਉਹ ਲੱਗੇ ਸੀ। ਉਸ ਤੋਂ ਬਾਅਦ ਪੋਸਟਰ ਵੀ ਲੱਗੇ, ਉਸ ਤੋਂ ਬਾਅਦ ਮਾਨਹਾਨੀ ਦਾ ਕੇਸ ਵੀ ਹੋਇਆ, ਉਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਮੁਆਫੀ ਵੀ ਮੰਗੀ। ਤਾਂ ਹੁਣ ਇਹ ਵੀ ਇੱਕ ਤਾਂ ਸਵਾਲ ਖੜਾ ਹੁੰਦਾ ਨਾ ਕਿ ਜਿਸ ਦੇ ਤੁਸੀਂ ਨਾਅਰੇ ਲਵਾਏ ਸੀ, ਜਿਸ ਦੇ ਪੋਸਟਰ ਲਵਾਏ ਸੀ, ਉਸ ਤੇ ਤੱਕ ਹੁਣ ਤੱਕ ਪਹਿਲ ਕਦਮੀ ਕਿਸ ਤਰ੍ਹਾਂ ਦੀ ਰਹੀ ਜਾਂ ਉਸ ਦੇ ਘਰ ਤੱਕ ਹੁਣ ਤੱਕ ਤੁਹਾਡੀ ਜੀਸੀਬੀ ਪਹੁੰਚੀ ਜਾਂ ਨਹੀਂ ਪਹੁੰਚੀ? ਲੱਗਦਾ ਕਿ ਇਹ ਵੀ ਇੱਕ ਵੱਡਾ ਸਵਾਲ ਮੌਕੇ ਦੀ ਸਰਕਾਰ ਦੇ ਉੱਤੇ ਆ।
ਬਿਲਕੁਲ ਬਾਈ, ਇਹ ਸਭ ਤੋਂ ਵੱਡਾ ਸਵਾਲ ਆ, ਕਿਉਂਕਿ ਇਹ ਸਰਕਾਰ ਨਾਂ ਲੈ ਲੈ ਕੇ ਲੜ ਕਰਕੇ ਕਹਿੰਦੇ ਸੀ। ਵੈਸੇ ਤਾਂ ਤੁਸੀਂ ਹੁਣ ਦੀ ਗੱਲ ਕਰਦੇ, ਯੂ ਟਰਨ ਸਰਕਾਰ ਬਣਾਉਣ ਤੋਂ ਪਹਿਲਾਂ ਹੀ ਲੈ ਗਏ ਸੀ ਇਹ, ਠੀਕ ਹੈ ਨਾ? ਇਹਨਾਂ ਨੇ ਮੈਂ ਉਦੋਂ ਮਾਫੀ ਮੰਗ ਕੇ ਯੂ ਟਰਨ ਲਿਆ। ਬੇਸ਼ੱਕ ਉਦੋਂ ਭਗਵੰਤ ਮਾਨ ਨੇ ਨਾਰਾਜ਼ਗੀ ਵੀ ਸ਼ੋਅ ਕੀਤੀ ਸੀ ਜਦੋਂ ਮੈਂ ਉਦੋਂ ਮਾਫੀ ਮੰਗੀ ਆ ਕੇਜਰੀਵਾਲ ਨੇ, ਕਹਿੰਦੇ ਤੂੰ ਤਾਂ ਮਾਫੀ ਮੰਗ ਗਿਆ ਵੀ ਸਾਨੂੰ ਭੁਗਤਣੀ ਪੈਣੀ ਆ, ਤੇ ਉਹ ਭੁਗਤਣੀ ਹੁਣ ਤੱਕ ਭੁਗਤੀ ਜਾਂਦੇ ਆ। ਮੈਂ ਤਾਂ ਹੀ ਕਹਿਣਾ ਵੀ ਸੁੱਖ ਵਿਲਾਸ ਤੇ ਇਹ ਮੈਂ ਕਿ ਬੁਲਡੋਜ਼ਰ ਫੇਰਨ ਦੀ ਗੱਲ ਕਰਦੇ ਸੀ, ਕਹਿੰਦਾ ਮੈਂ ਉੱਤੇ ਬੈਠ ਕੇ ਚਲਾਊਂਗਾ। ਜਿਹੜੀਆਂ ਇਹ ਗੱਲਾਂ ਕੀਤੀਆਂ ਨਾ, ਦੇਖੋ ਲੋਕਾਂ ਦਾ ਗੱਲਾਂ ਨਾਲ ਢਿੱਡ ਨਹੀਂ ਭਰਦਾ। ਲੋਕ ਅੱਜ ਕੀ ਆ, ਭੁੱਖੇ ਆ, ਇਸੇ ਕਰਕੇ ਲੋਕ ਸੜਕਾਂ ਤੇ ਆ। ਹੁਣ ਤੁਸੀਂ ਕਹਿੰਦੇ ਹੋ ਕੀ ਇਹ ਧਰਨੇ ਲਾਉਂਦੇ ਆ, ਪਰ ਧਰਨੇ ਲਾਉਣ ਦਾ ਕਾਰਨ ਤਾਂ ਦੇਖੋ ਯਾਰ ਕੀ ਹੈ। ਜੇ ਲੋਕ ਅੱਜ ਕੀ ਆ, ਸੁਸਾਈਡ ਕਰੀ ਜਾਂਦੇ ਆ, ਭੁੱਖੇ ਮਰਦੇ ਬੈਠੇ ਆ, ਉਹ ਮਰਦਾ ਕੀ ਨਾ ਕਰਦਾ ਅਗਲਾ ਕਹਿ ਦਿੰਦਾ। ਹੁਣ ਜੇ ਤੁਸੀਂ ਕਹੋ ਵੀ 50 ਕਿੱਲਿਆਂ ਵਾਲਾ ਜਾਂ 20 ਕਿੱਲਿਆਂ ਵਾਲਾ ਬਾਈ ਜੀ ਉੱਥੇ ਮੋਰਚੇ ਤੇ ਬੈਠਾ, ਨਹੀਂ ਬੈਠਾ। ਉੱਥੇ ਬੈਠੇ ਕਿਹੜੇ ਆ? 5 ਕਿੱਲਿਆਂ ਵਾਲਾ ਬੈਠਾ, 3 ਕਿੱਲਿਆਂ ਵਾਲਾ ਬੈਠਾ, 2 ਕਿੱਲਿਆਂ ਵਾਲਾ ਬੈਠਾ, ਮੈਜੋਰਟੀ ਉਹਨਾਂ ਦੀ ਆ। ਤੇ ਉਹ ਲੋਕ ਬੈਠੇ ਕਿਉਂ ਆ? ਕਿਉਂਕਿ 5 ਕਿੱਲਿਆਂ ਨਾਲ ਨਾ ਤਾਂ ਦਿਹਾੜੀ ਕਰਨ ਜੋਗਾ, ਜੇ ਦਿਹਾੜੀ ਵਾਲਾ ਬੰਦਾ 5 ਕਿੱਲਿਆਂ ਤੋਂ ਮੂਹਰੇ ਜਾ ਰਿਹਾ, ਉਹ ਜ਼ਿਮੀਂਦਾਰ ਨਾ ਤਾਂ ਕੁਝ ਕਰਨ ਜੋਗਾ ਹੈਗਾ, ਠੀਕ ਹੈ ਨਾ? ਝੋਨੇ ਤੇ ਕਣਕ ਦੇ ਖਲ ਜਗਨ ਚੋਂ ਕੱਢਣ ਵਾਸਤੇ ਤੁਸੀਂ ਕੋਈ ਉਹਨਾਂ ਵਾਸਤੇ ਅਜੇ ਤੱਕ ਪ੍ਰਬੰਧ ਨਹੀਂ ਕਰ ਸਕੇ, ਬਦਲਵਾਂ ਪ੍ਰਬੰਧ। ਤੁਸੀਂ ਜਿਹੜੀਆਂ ਗੱਲਾਂ ਕਰਦੇ ਸੀਗੇ ਵੀ ਸਾਡੇ ਕੋਲੇ ਨੀਤੀਆਂ ਤਿਆਰ ਆ, ਤੁਹਾਡੇ ਕੋਲੋਂ ਇੱਕ ਵੀ ਪਾਲਿਸੀ ਮੈਨੂੰ ਦੱਸ ਦਿਓ। ਨਸ਼ਿਆਂ ਤੇ ਸਭ ਤੋਂ ਵੱਡਾ ਮੁੱਦਾ, ਭ੍ਰਿਸ਼ਟਾਚਾਰ ਰੋਕਣ ਦੇ ਉੱਤੇ ਲਾ ਲਓ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਨਾਲ ਨਾਲ ਖੇਤੀਬਾੜੀ ਸਭ ਤੋਂ ਜਿਹੜਾ ਮੈਂ ਕਿ ਇੰਪੋਰਟੈਂਟ ਮੈਂ ਕਿ ਵਿਸ਼ਾ ਸੀ ਸਾਡਾ, ਕਿਉਂਕਿ ਖੇਤੀ ਪ੍ਰਧਾਨ ਸੂਬੇ ਦੀ ਜੇ ਖੇਤੀ ਨੀਤੀ ਨਹੀਂ ਹੈਗੀ, ਫਿਰ ਤੁਸੀਂ ਬਚਾਓਗੇ ਕਿਵੇਂ ਸਟੇਟ ਨੂੰ?
ਲੱਗਦਾ ਵੀਰੇ ਜਿਵੇਂ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਬੋਲਿਆ ਗਿਆ, ਤਲਖੀ ਦਿਖਾਈ ਗਈ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ, ਤਾਂ ਲੱਗਦਾ ਇਹ ਚੀਜ਼ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੀ ਪਊਗੀ ਉਹਨਾਂ, ਹੋ ਸਕਦਾ ਉਹਦੇ ਵਿਧਾਇਕਾਂ ਨੂੰ ਵੀ ਭੁਗਤਣੀ ਪਵੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਵੀ ਬਿਆਨ ਜਿਹੜਾ ਉਹ ਆ ਗਿਆ ਕਿ 10 ਤਰੀਕ ਨੂੰ ਅਸੀਂ ਜਿਹੜਾ ਹੈਗਾ ਉਹ ਘਰ ਘੇਰਾਂਗੇ ਵਿਧਾਇਕਾਂ ਦੇ, ਤੇ ਨਾਲ ਹੀ 15 ਤਰੀਕ ਨੂੰ ਭਗਵੰਤ ਸਿੰਘ ਮਾਨ ਨੂੰ ਚੁਣੌਤੀ 15 ਮਾਰਚ ਨੂੰ ਦਿੱਤੀ ਹੈ ਕਿ ਜੋ ਤੁਸੀਂ ਕਹਿੰਦੇ ਹੋ ਕਿ ਸੈਂਟਰ ਦੇ ਨਾਲ ਜੁੜੇ ਹੋਏ ਮਸਲੇ ਆ, ਪੰਜਾਬ ਸਰਕਾਰ ਦੇ ਨਾਲ ਜੁੜੇ ਮਸਲੇ ਨਹੀਂ, ਤਾਂ ਉਹ ਕਹਿੰਦੇ ਕਿ ਤੁਹਾਨੂੰ ਖੁੱਲੀ ਚੁਣੌਤੀ ਆ, ਆਓ ਆ ਕੇ ਆਪਾਂ ਗੱਲ ਕਰਦੇ ਹਾਂ, ਅਸੀਂ ਦੱਸਦੇ ਹਾਂ ਕਿ ਸੈਂਟਰ ਨਾਲ ਆ ਜਾਂ ਜਿਹੜੀ ਪੰਜਾਬ ਸਰਕਾਰ ਨਾਲ ਆ।
ਦੇਖੋ, ਮੈਂ ਨਾ ਇੱਕ ਛੋਟੀ ਜਿਹੀ ਗੱਲ 'ਚ ਸਾਰਾ ਕੁਝ ਹੀ ਆ ਜਾਂਦਾ ਬਾਈ। ਇੱਕ ਉਗਰਾਹਾਂ ਸਾਹਿਬ ਜਿਹੜੇ ਮੈਂ ਕਹਿੰਦਾ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਮਾ ਕੇ ਚਲਾ ਰਹੇ ਆ, ਸੁਲਝੇ ਹੋਏ ਮਾ ਕੇ ਹੈਗੇ ਆ, ਉਹਨਾਂ ਨੇ ਕੱਲ੍ਹ ਜਦੋਂ ਹਮੀਰ ਸਿੰਘ ਨੇ ਸਵਾਲ ਪੁੱਛਿਆ ਨਾ ਵੀ ਦਿਲ ਤੇ ਲਾ ਕੇ ਲੱਗਦੇ ਸੀਐਮ ਦੀ ਗੱਲ, ਤਾਂ ਉਹਨਾਂ ਨੇ ਗੱਲ ਕੀ ਕਹੀ? ਉਹ ਕਹਿੰਦੇ ਯਾਰ ਖਾਸੀ ਲੱਗ ਗਈ।
ਤੇ ਭਗਵੰਤ ਮਾਨ ਜੀ ਨੂੰ ਮੈਂ ਇੱਕ ਗੱਲ ਦੱਸ ਦੇਣਾ ਵੀ ਜਿੰਨੀ ਛੇਤੀ ਯੂ ਟਰਨ ਲੈ ਲਓਗੇ ਨਾ, ਇਸ ਗੱਲ ਦੇ ਉੱਤੇ ਕੀ ਆ ਤੁਹਾਡੀ ਕੋਈ ਮੈਂ ਕਿ ਬੇਇੱਜ਼ਤੀ ਨਹੀਂ ਹੋਣ ਲੱਗੀ, ਠੀਕ ਹੈ ਨਾ? ਆਪਦੇ ਖਾਤਰ ਕਈ ਵਾਰੀ ਕੀ ਆ ਕਿਤੇ ਤਲਖੀ ਬੋਲੀ ਗਈ ਆ, ਮਾਫੀ ਮੰਗ ਕੇ ਵਾਪਸ ਲੈ ਲਓਗੇ, ਚੰਗੇ ਰਹੋਗੇ। ਕਿਉਂਕਿ ਉਹ ਵਰਗ ਆ, ਜਿਵੇਂ ਤੁਸੀਂ ਤਹਿਸੀਲਦਾਰਾਂ ਨੂੰ ਡਰਾ ਲਿਆ ਨਾ, ਕਿਉਂਕਿ ਚੋਰ ਨੇ, ਉਹ ਡਰ ਗਏ, ਉਹ ਵਾਪਸ ਕੰਮ ਤੇ ਆ ਗਏ। ਹੋਰਾਂ ਨੂੰ ਦਬਕਾ ਤੁਹਾਡਾ ਚੱਲ ਜਾਂਦਾ, ਠੀਕ ਹੈ, ਇੱਥੇ ਦਬਕਾ ਨਹੀਂ ਚੱਲਣਾ। ਸਭ ਤੋਂ ਹੱਕ ਸੱਚ ਦੀ ਕਮਾਈ ਕਰਨ ਵਾਲੇ ਲੋਕ ਕੌਣ ਆ? ਕੱਲੀ ਕਿਸਾਨੀ ਇਹੋ ਜਿਹਾ ਬਾਈ ਜੀ ਕਮਾਈ ਆ ਜਿਹੜੀ ਬਿਲਕੁਲ ਨਿਰੋਲ ਹੱਕ ਸੱਚ ਦੀ ਕਮਾਈ ਆ, ਉਹਨਾਂ ਦੇ ਦਬਕਾ ਨਹੀਂ ਚੱਲਦਾ। ਹੁਣ ਇਹ ਉਹ ਮੈਂ ਕਿ ਕੌਮ ਆ ਬਾਈ ਜੀ ਜਿਹੜੀ ਮੈਂ ਕਹਿਣਾ ਨਾਬਰਾਂ ਤੋਂ ਨਾ ਤਾਂ ਅੰਗਰੇਜ਼ ਕੀ ਆ, ਅੰਗਰੇਜ਼ਾਂ ਨਾਲੋਂ ਵੱਧ ਤਾਕਤ ਇਹਨਾਂ ਕੋਲੇ ਹੈ ਨਹੀਂ, ਕਾਨੂੰਨ ਆਪਦੇ ਢੰਗ ਨਾਲ ਚਲਾਉਂਦੇ ਸੀ ਉਹ। ਉਸ ਤੋਂ ਬਾਅਦ ਮੈਂ ਕਹਿਣਾ ਪਹਿਲਾਂ ਮੁਗਲ ਰਹਿ ਗਏ। ਇਹ ਮੈਂ ਕਿ ਮਿੱਟੀ ਦੀ ਤਸੀਰ ਆ, ਲੋਕ ਉਹਨਾਂ ਮੂਹਰੇ ਵੀ ਝੁਕੇ ਨਹੀਂ ਸੀ ਇਸ ਮਿੱਟੀ ਦੇ ਲੋਕ, ਠੀਕ ਹੈ ਨਾ? ਲੋਕ ਲੜਾਈ ਲੜਨਾ ਜਾਣਦੇ ਆ ਇਸ ਧਰਤੀ ਤੇ। ਮੋਦੀ ਨਾਲੋਂ ਤੁਸੀਂ ਤਕੜੇ ਨਹੀਂ ਹੋ ਸਕਦੇ, ਮੋਦੀ ਨੂੰ ਝੁਕਾ ਕੇ ਮੁੜੇ ਸੀ। ਤਾਂ ਫਿਰ ਮੈਂ ਕਹਿਣਾ ਵੀ ਇੱਥੇ ਭਗਵੰਤ ਮਾਨ ਕੀ ਹੈ, ਕਿਹੜੇ ਖੇਤ ਦੀ ਮੂਲੀ ਆਪਾਂ ਕਹਿ ਸਕਦੇ ਆ ਵੀ ਇਹਨਾਂ ਮੂਹਰੇ, ਕਿਉਂਕਿ ਜਿਹੜਾ ਇਹ ਵਰਗ ਆ ਨਾ ਜਿਹੜਾ ਮੈਂ ਕਿ ਹੈਗਾ ਸਭ ਤੋਂ ਵੱਡੀ, ਮੈਂ ਕਿ ਜਿਵੇਂ ਉਹ ਕਹਿੰਦਾ ਵੀ ਗੱਲ ਦਿਲ ਤੇ ਖਾਸੀ ਲੱਗ ਗਈ, ਇਹ ਦਿਲ ਖਾਸੀ ਜੇ ਉਹਦੇ ਲੱਗ ਗਈ ਤਾਂ ਉਹਨਾਂ ਦਾ ਕੇਡਰ ਜਿਹੜਾ ਹੈਗਾ ਨਾ ਸਾਰੇ ਦੇ ਦਿਲ ਤੇ ਹੀ ਲੱਗੀ ਆ। ਤੇ ਉਹ ਗੱਲ ਜਿਹੜੀ ਕੀ ਆ ਸਾਰੇ ਕਿਸਾਨਾਂ ਨੇ ਛੱਡੋ ਵੀ ਹਰੇਕ ਬੰਦੇ ਨੇ ਕੀ ਆ ਮਹਿਸੂਸ ਕੀਤੀ ਆ। ਉਹ ਜਿਹੜੀ ਗੱਲ ਕਰਦੇ ਸੀ ਉਹਨੇ ਬੜੀ ਸਾਫ਼ ਗੱਲ ਕੀਤੀ, ਕਹਿੰਦਾ ਵੀ ਤੁਸੀਂ ਕਹਿੰਦੇ ਹੋ ਵੀ ਇਹ ਸੜਕਾਂ ਰੋਕਦੇ ਆ, ਸੜਕਾਂ ਰੋਕੀਆਂ ਕਿਹਨੇ ਸੀ ਯਾਰ? ਸੜਕਾਂ ਦੇ ਪੁਲਿਸ ਦੇ ਬੈਰੀਕੇਡਿੰਗ ਦਾ ਤੁਸੀਂ ਲਾ ਲਾ ਕੇ ਰੋਕੀ ਖੜੇ ਹੋ, ਉਹਦਾ ਸਾਈਡਾਂ ਤੇ ਲੱਗੇ ਖੜੇ ਸੀ ਕਿਸਾਨ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਤੁਹਾਡੇ ਤੋਂ ਕੋਈ ਜਗ੍ਹਾ ਮੰਗੀ ਸੀ ਪ੍ਰੋਟੈਸਟ ਕਰਨ ਵਾਸਤੇ, ਅਗਲੇ ਹਫਤਾ ਬੈਠ ਕੇ। ਮੈਂ ਕਹਿਣਾ ਇੱਕ ਗੱਲ ਸੋਚਣ ਵਾਲੀ ਆ ਬਈ, ਇੰਨੀ ਮੰਗ ਉਹਨਾਂ ਦੀ ਕੀ ਆ, ਮੇਰੇ ਖਿਆਲ 'ਚ ਜੇ ਚੁੱਪਚਾਪ ਉੱਥੇ ਧਰਨਾ ਲਾ ਕੇ ਮੁੜ ਜਾਂਦੇ, ਇਕੱਲੀ ਸਟੇਟ ਲੈਵਲ ਤੇ ਗੱਲ ਰਹਿ ਜਾਂਦੀ, ਸਟੇਟ ਨਾਲ ਹੀ ਨਿਬੜ ਜਾਂਦੀ। ਹੁਣ ਇਹ ਮਸਲਾ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ ਸਿਰਫ ਭਗਵੰਤ ਮਾਨ ਦੀ ਕੀ ਆ ਇਸ ਗੱਲ ਕਰਕੇ। ਇਹ ਮੁੱਦਾ ਹਾਈਲਾਈਟ, ਮੈਂ ਕਹਿਣਾ ਕਿਸਾਨਾਂ ਨੂੰ ਕਿ ਜਥੇਬੰਦੀ ਨੂੰ ਫਾਇਦਾ ਹੋਊ ਇਹ ਚੀਜ਼ ਦਾ। ਇਹ ਮੁੱਦਾ ਕਿੰਨਾ ਹਾਈਲਾਈਟ ਹੋ ਗਿਆ, ਇੰਟਰਨੈਸ਼ਨਲ ਲੈਵਲ ਤੇ ਚਲਾ ਗਿਆ। ਇੱਕ ਸੀਐਮ ਨੇ ਜਦੋਂ ਬਿਆਨ ਦਿੱਤਾ, ਜਦੋਂ ਤਲਖੀ ਹੋ ਗਈ, ਤਾਂ ਜਿਹੜੀ ਮੈਂ ਕਹਿਣਾ ਨੈਗੇਟਿਵਿਟੀ ਕੀ ਆ ਛੇਤੀ ਫੈਲਦੀ ਆ, ਤਾਂ ਉਹ ਗੱਲ ਇੰਨੀ ਕੁ ਛੇਤੀ ਸਪਰੈਡ ਹੋਈ ਆ। ਅੱਜ ਨੈਸ਼ਨਲ ਮੀਡੀਆ, ਮੇਰੇ ਖਿਆਲ 'ਚ ਨੈਸ਼ਨਲ ਮੀਡੀਆ ਨੇ ਕਵਰ ਨਹੀਂ ਕਰਨਾ ਸੀ, ਅੱਜ ਸਾਰਾ ਨੈਸ਼ਨਲ ਮੀਡੀਆ ਕਵਰੇਜ ਕਰ ਰਿਹਾ ਇਸ ਚੀਜ਼ ਦੀ। ਤਾਂ ਮੈਂ ਕਹਿਣਾ ਜਿਹੜਾ ਉਹਨਾਂ ਨੇ ਕੰਮ ਕਰਨਾ ਸੀ ਉਹਨਾਂ ਦਾ ਕੀ ਆ ਦੁੱਗਣਾ ਫਾਇਦਾ ਹੋਇਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤੁਸੀਂ ਗੱਲ ਕੀਤੀ ਆ ਕਿ ਮੈਂ ਪਹਿਲਾਂ ਵੀ ਇਹੀ ਗੱਲ ਅਸੀਂ ਕਹਿਣੇ ਹੁੰਦੇ ਆ ਕਿ ਯਾਰ ਲੋਕਾਂ ਦੀ ਥਾਂ ਇਹਨਾਂ ਨੂੰ ਘੇਰਨਾ ਚਾਹੀਦਾ ਐਮਐਲਏ, ਜਿਹਨੂੰ ਤੁਸੀਂ ਆਪਦਾ ਨੁਮਾਇੰਦਾ ਚੁਣਿਆ, ਠੀਕ ਹੈ। ਮੈਂ ਤਾਂ ਪਹਿਲਾਂ ਹੀ ਕਹਿਣਾ ਵੀ 94 ਦੀਆਂ 94 ਲੋਥਾਂ ਨੇ। ਅੱਜ ਜੇ ਤਹਿਸੀਲਦਾਰਾਂ ਖਿਲਾਫ ਵੀ ਲੜਾਈ ਲੜਿਆ, ਕੌਣ ਲੜਿਆ? ਭਗਵੰਤ ਮਾਨ। ਕਹਿੰਦੇ ਕਿ ਇਹ ਇਕੱਲਾ ਸਟੈਂਡ ਲਈ ਖੜਾ, ਤਹਿਸੀਲਾਂ ਚੈੱਕ ਉਹ ਕਰ ਰਿਹਾ। ਮੈਨੂੰ ਇੱਕ ਵੀ ਐਮਐਲਏ ਦੱਸ ਦਿਓ, ਬਾਕੀ 95 ਐਮਐਲਏ ਆ, ਬਾਕੀ 94 ਚੋਂ ਕਿਹੜੇ ਬੰਦੇ ਨੇ ਕਿਹੜੀ ਤਹਿਸੀਲ ਚੈੱਕ ਕੀਤੀ ਆ? ਉਹਨਾਂ ਤਾਂ ਮੈਂ ਕਹਿਣਾ ਮਾਪੇ ਮਰੇ ਪਏ ਆ। ਮਾਪੇ ਕੀ ਇਹਨਾਂ ਦਾ ਮਾਈ ਬਾਪ, ਜਿਵੇਂ ਪਿਓ ਕਹਿੰਦੇ ਨਾ ਮਾਈ ਬਾਪ ਪੈਸਾ ਇਹਨਾਂ ਦਾ, ਤੇ ਪੈਸਾ ਮਰ ਗਿਆ ਬਾਈ, ਕਿਉਂਕਿ ਹਰ ਇੱਕ ਐਮਐਲਏ ਇਹਨਾਂ ਦੀ ਪਾਰਟੀ ਦਾ ਹੱਥ ਨੇ ਜਾ ਕੇ ਜਰਬ ਮਾਰ ਕੇ ਕੀ ਆ ਕਚਹਿਰੀਆਂ ਚੋਂ ਜਾ ਕੇ ਕੀ ਆ ਤਹਿਸੀਲਦਾਰਾਂ ਤੋਂ ਪੈਸੇ ਫੜ ਕੇ ਲਿਆਉਂਦੇ ਸੀ। ਅਗਲਿਆਂ ਨੇ ਪੈਸੇ ਕਰੋੜਾਂ ਰੁਪਈਆ ਦੇ ਕੇ ਇਹਨਾਂ ਤੋਂ ਕੀ ਆ ਮਲਾਈ ਵਾਲੇ ਮਾਗੇ ਥਾਂ ਲੱਗੇ ਹੋਏ ਸੀ। ਅੱਜ ਜੇ ਉਹ ਸਾਰੇ ਬਦਲ ਦਿੱਤੇ ਗਏ ਆ, ਇਹਨਾਂ ਦਾ ਸਾਰਾ ਢਿੰਮ ਢਾਣਾ ਹੱਲ ਗਿਆ, ਠੀਕ ਹੈ ਨਾ? ਤੇ ਇਸ ਕਰਕੇ ਮੈਂ ਕਹਿਣਾ ਵੀ ਇਹ ਤਾਂ ਖੜਨ ਜੋਗੇ ਕਿਤੇ ਹੈ ਨਹੀਂ। ਭਗਵੰਤ ਮਾਨ ਇਕੱਲਾ ਕਰ ਕੀ ਲਊ? ਭਗਵੰਤ ਮਾਨ ਨੂੰ ਅੱਜ ਲੋੜ ਜਿਹੜੀ ਹੈਗੀ ਆ ਨਾ, ਉਹਨੂੰ ਲੋੜ ਹੈਗੀ ਆ ਅੱਜ ਸਾਥ ਦੀ।
ਜਿਹੜੇ ਵਰਗ ਦੇ ਸਾਥ ਦੀ ਲੋੜ ਹੈਗੀ ਉਹ ਲੋਕ ਨੇ ਪਹਿਲਾਂ ਲੋਕਾਂ ਨੇ ਉੱਥੇ ਬਿਠਾਇਆ, ਇਸ ਕਰਕੇ ਲੋਕਾਂ ਦਾ ਸਕਾ ਹੋ ਕੇ ਚੱਲੂ ਤਾਂ ਭਗਵੰਤ ਮਾਨ ਇਹ ਸੀਟ ਤੇ ਟਿਕਿਆ ਰਹਿ ਸਕਦਾ। ਨਹੀਂ ਇੱਥੇ ਰਾਜੇ ਵੱਡੇ ਵੱਡੇ ਹੋ ਤੁਰ ਗਏ, ਨਾ ਤਾਂ ਮੋਦੀ ਵਰਗੇ ਖੜ ਸਕੇ ਕਿਸਾਨਾਂ ਮੂਹਰੇ, ਕਿਉਂਕਿ ਇਹ ਵਰਗ ਕੀ ਆ, ਹੱਕ ਸੱਚ ਦੀ ਕਮਾਈ ਵਾਲਾ ਵਰਗ ਆ। ਤੇ ਜਿਹੜਾ ਬੰਦਾ ਮਨ 'ਚ ਚੋਰ ਨਹੀਂ, ਜਿਹੜਾ ਬੰਦਾ ਆਪ ਚੋਰ ਨਹੀਂ, ਉਹ ਬੰਦਾ ਫਿਰ ਕਿਸੇ ਤੋਂ ਡਰਦਾ ਨਹੀਂ ਹੁੰਦਾ।
ਲੱਗਦਾ ਫਿਰ ਕਿਸਾਨਾਂ ਵਾਲੇ ਮਸਲੇ ਤੇ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰੀ ਕਿ ਯੂ ਟਰਨ ਵਾਲਾ ਮਸਲਾ, ਲੱਗਦਾ ਕਿਸਾਨਾਂ ਵਾਲੇ ਮਸਲੇ ਤੇ ਵੀ ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਯੂ ਟਰਨ ਦੇਖ ਸਕਦੇ ਹਾਂ?
ਨਹੀਂ, 100% ਯੂ ਟਰਨ ਬਾਈ ਜੀ, ਮੈਂ ਕਹਿਣਾ ਵੀ ਕੀ ਹੈ, ਮਾਂ ਸਾਰੇ ਨਹੀਂ ਯਾਰ, ਉਹ ਲੈਣਾ ਹੀ ਪੈਣਾ, ਠੀਕ ਹੈ ਨਾ। ਉਹ ਸਮਝਦਾ, ਦੇਖੋ ਭਗਵੰਤ ਮਾਨ ਸਾਡੇ ਨਾਲੋਂ ਵੀ ਸਿਆਣਾ, ਉਹਨੂੰ ਇਹ ਗੱਲ ਦਾ ਪਤਾ ਵੀ ਕਿਹੜੀ ਚੀਜ਼ ਕਿੱਥੇ ਜਾ ਕੇ ਕੀ ਆ ਰੋਕਣੀ ਆ, ਸਾਡੇ ਨਾਲੋਂ ਵੱਧ ਐਕਸਪਰਟ ਹੋ ਜਾ। ਠੀਕ ਆ, ਤਲਖੀ ਦੇ ਵਿੱਚ ਮਾਹੌਲ ਇਹੋ ਜਿਹਾ ਬਣਿਆ ਪਿਆ। ਇੱਕ ਮੈਂ ਜਿਵੇਂ ਪਹਿਲਾਂ ਆਖਿਆ, ਜਿੱਦੇ ਦੀਆਂ ਕਾਲੀਆਂ ਐਨਕਾਂ ਲਾਈਆਂ, ਥੋੜਾ ਜਿਹਾ ਕੀ ਆ ਜ਼ਿਆਦਾ ਮਾ ਕੇ ਉਹ ਅਗਰੈਸਿਵ ਫੈਸਲੇ ਲੈ ਰਹੇ ਆ। ਚੰਗੇ ਬੜੇ ਫੈਸਲੇ ਲਏ ਆ। ਮੈਂ ਕਹਿੰਦਾ ਨਸ਼ੇ ਦੀ ਮੁਹਿੰਮ ਚੱਲੀ ਆ, ਮੈਂ ਐਪਰੀਸ਼ੀਏਟ ਕਰਦਾ ਯਾਰ। ਜੇ ਲਗਾਤਾਰ ਜਾਰੀ ਰਹਿੰਦੀ ਆ ਤਾਂ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਅਸੀਂ ਕੋਈ 3 ਸਾਲ ਨਹੀਂ ਕੁਝ ਕੀਤਾ, ਉਹਨੂੰ ਛੱਡੋ ਯਾਰ। ਜੇ ਅੱਜ ਵੀ ਪੋਜ਼ਿਟਿਵ ਜਿੱਥੋਂ ਬੰਦਾ ਕੀ ਆ, ਜਦੋਂ ਜਾਗੋ ਉਦੋਂ ਹੀ ਸਵੇਰਾ ਹੁੰਦਾ। ਅੱਜ ਵੀ ਕਰਦੇ ਆ, ਸਾਨੂੰ ਸਾਰਿਆਂ ਨੂੰ ਸਲਾਹੁਣਾ ਚਾਹੀਦਾ। ਵੇਟ ਐਂਡ ਵਾਚ ਕਰੋ। ਤਹਿਸੀਲਦਾਰਾਂ ਦਾ ਮੁੱਦਾ ਮੈਂ ਕਹਿੰਦਾ 15 ਦਿਨ ਉਡੀਕ ਲਓ, ਜੇ 15 ਦਿਨਾਂ 'ਚ ਵਾਪਸ ਆਉਣੇ ਸ਼ੁਰੂ ਹੋ ਗਏ, ਅਸੀਂ ਸਭ ਤੋਂ ਪਹਿਲਾਂ ਜਲੂਸ ਕੱਢਾਂਗੇ ਭਗਵੰਤ ਮਾਨ ਦਾ। ਪਰ ਉਹ ਚੀਜ਼ ਅੱਜ ਚੰਗੀ ਕੀਤੀ ਆ ਤਾਂ ਉਹਨੂੰ ਚੰਗਾ ਕਹਿਣਾ ਬਣਦਾ। ਤਾਂ ਮੈਂ ਕਹਿੰਦਾ ਵੀ ਕਿਸਾਨਾਂ ਦੇ ਮੁੱਦੇ ਤੇ ਅੱਜ ਕੀ ਆ, ਲੋਕ ਲਾਹਨਤਾਂ ਵੀ ਪਾ ਰਹੇ ਆ। ਠੀਕ ਆ, ਤਹਿਸੀਲਦਾਰਾਂ ਦੇ ਮੁੱਦੇ ਕਰਕੇ ਉਹ ਥੋੜਾ ਮੁੱਦਾ ਹਾਈਲਾਈਟ ਮਾ ਕੇ ਜੇ ਘੱਟ ਹੋਇਆ, ਠੀਕ ਹੈ, ਪਰ ਮੈਂ ਕਹਿੰਦਾ ਵੀ ਉਹ ਤਹਿਸੀਲਦਾਰ ਨਹੀਂ ਹੈਗੇ, ਵੀ ਉਹ ਚੋਰ ਨਹੀਂ ਹੈਗੇ ਵੀ ਉਹ ਚੁੱਪ ਕਰ ਜਾਣਗੇ। ਆਉਣ ਵਾਲੇ ਟਾਈਮ ਤੁਸੀਂ ਇਹ ਦੇਖੋਗੇ, ਜਿਵੇਂ ਜਿਵੇਂ ਕੀ ਆ ਟਾਈਮ ਪੈਣਾ, ਇਹ ਕੀ ਆ ਹੋਰ ਕੀ ਆ ਸੇਕ ਇਕੱਠਾ ਹੋਣਾ। ਤੇ ਜਦੋਂ ਆਗੂ ਇਹਨਾਂ ਸੇਕ ਲਈ ਬੈਠੇ ਉਗਰਾਹਾਂ ਵਰਗੇ ਨਾ, ਤਾਂ ਆਉਣ ਵਾਲੇ ਟਾਈਮ ਜਦੋਂ ਸੇਕ ਨਿਕਲਣਾ, ਉਹ ਸੜਕਾਂ ਤੇ ਨਹੀਂ ਮਾ ਕੇ ਇਹਨਾਂ ਦੇ ਘਰਾਂ ਦੇ ਮੂਹਰੇ ਨਿਕਲੂ। ਆਉਣ ਵਾਲੇ ਟਾਈਮ ਜਦੋਂ ਐਮਐਲਏ ਘਰੋਂ ਨਿਕਲਣ ਨਾ ਦਿੱਤੇ, ਡੀਸੀ ਐਸਐਸਪੀ ਘਰਾਂ ਚੋਂ ਨਿਕਲਣ ਨਾ ਦਿੱਤੇ, ਫਿਰ ਬਾਈ ਜੀ ਝੱਟ ਦੇਖੋ ਮਾ ਕੇ ਕੀ ਆ, ਤੁਸੀਂ ਯੂ ਟਰਨ ਦੀ ਗੱਲ ਕਰਦੇ ਹੋ, ਪੈਰੀਂ ਡਿੱਗ ਕੇ ਡੰਡੌਤ ਕਰਕੇ ਮਾਫੀ ਮੰਗਣੀ ਪਊ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਮੇਰੇ ਨਾਲ ਸੀ। ਤੁਸੀਂ ਇਸ ਮਸਲੇ ਤੇ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।